ਕਿਸੇ ਦਾ ਰਿਸ਼ਤੇਦਾਰ ਹੈ ਐਮਐਲਏ, ਉਹਨੂੰ ਬਣਾਤਾ ਪ੍ਰਧਾਨ ਜਾਂ ਕਿਸੇ ਨੂੰ ਜੇ Chairman ਬਣਾਤਾ, ਉਹਨੂੰ ਉਹਨੂੰ ਵਪਾਰੀ ਦੀ ਕੋਈ ਸਮਝ ਹੀ ਹੈ ਨਹੀਂ। ਸਮਝੂ ਉਹੀ ਜਿਹੜਾ ਖੁਦ ਇੱਕ ਵਪਾਰੀ ਹੈ। ਕਿ ਜਿਹੜੀ ਵਪਾਰੀਆਂ ਦੀ ਜਿਹੜੀ ਆ ਮੁਸ਼ਕਲ ਹੈ, ਉਹ ਸੁਣਿਆ ਨਹੀਂ ਕਿਸੇ ਨੇ, ਕਿਉਂਕਿ ਮੈਂ ਇੱਕ ਐਸੋਸੀਏਸ਼ਨ ਦਾ ਹਿੱਸਾ ਸੀ। ਉਸ ਉਸ ਵਪਾਰੀ ਦੇ ਨਬਜ ਨੂੰ ਬੜੀ ਜਲਦੀ ਮੈਂ ਸਮਝਿਆ। ਮੈਂ ਇੱਕ ਇੱਕ ਗੱਲ ਆਪਣੀ ਕਾਪੀ ਤੇ ਨੋਟ ਕਰਦਾ ਸੀ। ਮੇਰੇ ਮੇਰੇ ਨਾ ਇੱਕ ਸ਼ੁਰੂ ਤੋਂ ਇੱਕ ਹੈਬਿਟ ਹੈ ਵੀ ਜੇ ਮੈਂ ਕੰਮ ਮੈਨੂੰ ਕਿਸੇ ਨੇ ਦੇਤਾ ਜਾਂ ਪਾਰਟੀ ਨੇ ਦੇਤਾ, ਮੈਂ ਉਹਨੂੰ ਤਹਿ ਦਿਲ ਨਾਲ ਵੀ ਵੀ ਮੈਂ ਵੀ ਕਰਨਾ ਹੈ, ਵੀ ਇੱਕ ਆਪਦੀ ਜ਼ਿੰਮੇਵਾਰੀ ਸਮਝ ਕੇ ਵੀ ਇਸ ਜ਼ਿੰਮੇਵਾਰੀ ਨੂੰ ਨਿਭਾਉਣਾ ਹੈ।
ਲਗਨ ਨਾਲ ਕਰਨਾ।
ਸਾਨੂੰ ਜਿਹੜੀ ਪਿਛਲੀ ਸਰਕਾਰ ਦੇ ਵਿੱਚ ਮੈਨੂੰ ਲਗਭਗ ਉਹ ਫੇਲ ਹੋ ਗਿਆ ਸੀ, ਚਾਹੇ ਉਹ ਬਾਦਲ ਸਰਕਾਰ 'ਚ ਸੀ, ਚਾਹੇ ਉਹ ਕਾਂਗਰਸ ਸਰਕਾਰ 'ਚ ਫੇਲ ਹੋ ਗਈ ਸੀ। ਉਹ ਪਾਲਿਸੀ ਇਸ ਵਾਰੀ ਸਕਸੈਸ ਹੋਈ, O T S scheme one time success ਹੋਈ, ਜਿਹ 'ਚ ਲਗਭਗ ਬਾਹਠ ਹਜ਼ਾਰ ਵਪਾਰੀਆਂ ਨੂੰ ਪੰਜਾਬ ਦੇ ਨੂੰ ਫਾਇਦਾ ਹੋਇਆ।
okay. ਜੀਐਸਟੀ ਨੂੰ ਲੈ ਕੇ ਤੁਹਾਡੇ ਵੱਲੋਂ ਕੋਈ ਇੱਦਾਂ ਦੀ ਕੰਪੇਨ ਵੀ ਚਲਾਈ ਜਾ ਰਹੀ ਹੈ? ਕਿਉਂਕਿ ਅਕਸਰ ਦੇਖਦੇ ਹਾਂ ਕਿ ਅਸੀਂ ਛੋਟਾ ਵਪਾਰੀ ਖਾਸ ਤੌਰ ਤੇ ਜੀਐਸਟੀ ਭਰਨ ਤੋਂ ਨਾ ਭੱਜਦਾ ਹੈ।
ਉਹ ਜੀਐਸਟੀ ਜੇ ਆਪਾਂ ਭਰਾਂਗੇ, ਜਿੰਨਾ ਵੱਧ ਤੋਂ ਵੱਧ ਭਰਾਂਗੇ, ਜਿੰਨੀ ਜਿੰਨੀ ਆਪਣੀ ਟ੍ਰਾਂਜੈਕਸ਼ਨ ਹੋਊਗੀ, ਉਹਦੇ ਹਿਸਾਬ ਨਾਲ ਅਸੀਂ ਅਪ ਅਪ ਹੋਵਾਂਗੇ। ਬਿਜ਼ਨਸਮੈਨ ਨੂੰ ਅਪ ਕਰਨ ਵਾਸਤੇ ਜੀਐਸਟੀ ਅੱਜ ਕੱਲ੍ਹ ਬਹੁਤ ਜ਼ਰੂਰੀ ਹੈਗੀ ਹੈ, ਜਿਹਦੇ ਨਾਲ ਕਿ ਤੁਸੀਂ ਬਿਜ਼ਨਸ ਨੂੰ ਅਪ ਕਰ ਸਕਦੇ ਹੋ। ਮੈਂ ਦੇਖਦਾ ਸੀ ਵੀ ਬਾਦਲ ਸਰਕਾਰ 'ਚ ਵੀ ਕਾਂਗਰਸ ਉੱਥੇ ਹੀ ਖੜ੍ਹੀ ਸੀ, ਕਿਉਂਕਿ ਇਹਨਾਂ ਦੀਆਂ ਹਿੱਸੇਦਾਰੀਆਂ ਹੁੰਦੀਆਂ ਸੀ। ਜਦੋਂ ਹਿੱਸੇਦਾਰੀਆਂ ਰੱਖ ਲਓਗੇ, ਟੈਕਸ ਸਰਕਾਰ ਨੂੰ ਟੈਕਸ ਕਿੱਥੋਂ ਆਊਗਾ?
ਹੂੰ
ਜਦੋਂ ਹਿੱਸੇਦਾਰੀਆਂ ਖਤਮ ਹੋ ਗਈਆਂ, ਤੁਸੀਂ ਤਿੰਨ ਸਾਲ ਦੇ ਰਿਜ਼ਲਟ ਦੇਖ ਲਓ, ਬੱਤੀ ਪਰਸੈਂਟ ਦੀ ਇਨਕਰੀਜ਼ ਸਾਡੇ ਜੀਐਸਟੀ 'ਚ ਹੈ। ਕਰਜ਼ਾ ਤਾਂ ਸਾਰੀਆਂ ਸਰਕਾਰਾਂ ਲੈਂਦੀਆਂ ਹੈਗੀਆਂ, ਉਹ ਕਿਸੇ ਡਿਵੈਲਪਮੈਂਟ ਵਾਸਤੇ ਲੈ।
ਪਰ ਆਪੋਜੀਸ਼ਨ ਪਾਰਟੀ ਇਹ ਕਹਿੰਦੀ ਹੈ, ਕਹਿੰਦੇ ਇਹਨਾਂ ਸਰਕਾਰ ਪੰਦਰਾਂ ਸਾਲਾਂ 'ਚ ਕੋਈ ਕਰਜ਼ਾ ਨਹੀਂ ਲਿਆ ਜਿੰਨਾ ਆਮ ਆਦਮੀ ਪਾਰਟੀ ਨੇ ਤਿੰਨ ਸਾਲਾਂ 'ਚ।
ਜਦੋਂ ਇਹਨਾਂ ਨੇ ਸਰਕਾਰ ਤੋਂ ਗਏ ਹੈ, ਤਿੰਨ ਲੱਖ ਕਰੋੜ ਰੁਪਈਆ ਸੀ ਸਾਡੇ ਤੇ, ਤੇ ਅਸੀਂ ਤਾਂ ਸੁਧੀ ਇਨਕਰੀਜ਼ ਕੀਤੀ ਹੈ।
ਹੂੰ
ਤੁਸੀਂ ਜੀਐਸਟੀ ਤੁਹਾਨੂੰ ਮੈਂ ਫਿਗਰ ਦਿੱਤੀ ਹੈ, ਤੁਸੀਂ ਦੇਖੋ ਬੱਤੀ ਪਰਸੈਂਟ ਦੀ ਇਨਕਰੀਜ਼ ਹੈਗੀ ਹੈ।
ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਪੋਡਕਾਸਟ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦੇ ਖਾਸ ਪੋਡਕਾਸਟ ਦੇ ਵਿੱਚ ਗੱਲ ਕਰਾਂਗੇ ਇੱਕ ਐਸੇ ਵਰਗ ਦੀ ਜਿਨ੍ਹਾਂ ਨੇ ਕਈ ਸਾਲਾਂ ਤੋਂ ਇਸ ਵਰਗ ਨੇ ਸਰਕਾਰਾਂ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕੀਤਾ ਹੈ। ਇਹ ਮੈਟਰ ਨਹੀਂ ਕਰਦਾ ਸਰਕਾਰ ਕਿਸ ਦੀ ਹੈ, ਮੈਟਰ ਇਹ ਕਰਦਾ ਹੈ ਕਿ ਜੋ ਸਰਕਾਰ ਵਾਅਦੇ ਕਰਦੀ ਵਪਾਰੀਆਂ ਦੇ ਨਾਲ, ਕਿ ਉਹ ਵਾਅਦੇ ਪੂਰੇ ਹੋ ਰਹੇ ਨੇ। ਸੋ ਇਸ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ Traders Commission ਦੇ ਚੇਅਰਪਰਸਨ Anil Thakur ਜੀ ਅੱਜ ਸਾਡੇ ਨਾਲ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਠਾਕ ਹੋ ਜੀ?
ਬੜੀਆ ਜੀ, ਬੜੀਆ, ਫਸਟ ਕਲਾਸ। ਤੁਸੀਂ ਸੁਣਾਓ, ਠੀਕ ਹੋ?
ਬਹੁਤ ਵਧੀਆ।
The summer news ਦੇ ਸਾਰੇ ਸ਼ਰੋਤਾਵਾਂ ਨੂੰ ਤੇ ਪੰਜਾਬ ਦੇ ਸਾਰੇ ਵਪਾਰੀਆਂ ਨੂੰ ਤੇ ਲੋਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ।
ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਪਹਿਲਾਂ, ਹਨਾ, ਮੈਟਰ ਨਹੀਂ ਕਰਦਾ ਸਰਕਾਰ ਕਿਹਦੀ ਹੈ, ਕਿਉਂਕਿ ਸਰਕਾਰ ਕੋਈ ਵੀ ਹੋਵੇ ਨਾ, ਜਦੋਂ ਲੋਕਾਂ 'ਚ ਜਾਂਦੀ ਹੈ, ਆਵਾਮ ਵਿੱਚ ਜਾਂਦੀ ਹੈ, ਤਾਂ ਕਈ ਤਰ੍ਹਾਂ ਦੇ ਵਾਅਦੇ ਜਿਹੜੇ ਨੇ, ਕਿਉਂਕਿ ਇਹ ਵਰਗ ਐਸਾ ਵਪਾਰੀ ਜਿਨ੍ਹਾਂ ਨੇ ਕਈ ਸਰਕਾਰਾਂ ਬਣਾਈਆਂ। ਮੈਂ ਪਹਿਲਾਂ ਜ਼ਿਕਰ ਕੀਤਾ ਕਿ ਤਿੰਨ ਸਾਲ ਸਰਕਾਰ ਨੂੰ ਹੋ ਚੁੱਕੇ ਨੇ, ਆਮ ਆਦਮੀ ਪਾਰਟੀ ਨੇ ਤੁਹਾਨੂੰ Chairman ਨਿਯੁਕਤ ਕੀਤਾ, ਤੁਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਰਹੇ ਹੋ, ਕਿਹੜੇ ਵਾਅਦੇ ਸਰਕਾਰ ਨੇ ਕੀਤੇ ਸੀ, ਕਿਹੜੀਆਂ ਪਾਲਿਸੀ ਸਰਕਾਰ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਲੈ ਕੇ ਆਵਾਂਗੇ, ਔਰ ਕੀ ਕੁਝ ਚੱਲ ਰਿਹਾ? ਕੀ ਲੋਕ ਸੈਟੀਸਫਾਈ ਨੇ ਤੁਹਾਡੇ ਇਸ?
ਬਿਲਕੁਲ, ਅ, ਮੈਂ ਅ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਸਰਕਾਰ ਤੋਂ ਪਹਿਲਾਂ ਮੇਰੀ ਅ, ਡ- ਅ, ਪਾਰਟੀ ਵੱਲੋਂ ਡਿਊਟੀ ਲੱਗੀ ਸੀ ਵੀ ਪੰਜਾਬ ਦੇ ਅੰਦਰ ਸੌ ਮੀਟਿੰਗਾਂ ਕਰਨੀਆਂ ਹਰ ਵਿਧਾਨ ਸਭਾ ਦੇ ਵਿੱਚ ਜਾ ਕੇ, ਜਿਸ 'ਚ ਚਾਹੇ ਉਹ ਛੋਟਾ ਵਪਾਰੀ ਹੈ, ਚਾਹੇ ਉਹ ਵੱਡਾ ਵਪਾਰੀ ਹੈਗੀ ਹੈ, ਕਿਉਂਕਿ ਵਪਾਰੀਆਂ ਦੀ ਪਿਛਲੇ ਕਈ ਸਰਕਾਰਾਂ ਦੇ ਵਿੱਚ ਗੱਲ ਨਹੀਂ ਸੁਣੀ ਗਈ ਤੇ ਵਪਾਰੀ ਹਮੇਸ਼ਾ ਧੋਖੇ 'ਚ ਰਿਹਾ।
ਹੂੰ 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 ਹੂੰ
ਪਾਰਟੀ ਨੂੰ ਇਹ ਚੀਜ਼ਾਂ ਦਾ ਮਹਿਸੂਸ ਹੋਇਆ ਤੇ ਮੇਰੀ ਜ਼ਿੰਮੇਵਾਰੀ ਲੱਗੀ ਦੋ ਹਜ਼ਾਰ ਬਾਈ ਤੋਂ ਪਹਿਲਾਂ, ਇਲੈਕਸ਼ਨ ਤੋਂ ਪਹਿਲਾਂ ਦੋ ਤਿੰਨ ਮਹੀਨੇ ਪਹਿਲਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਅ, ਮੇਰੀ ਡਿਊਟੀ ਲਾਈ ਤੇ ਉਹ ਭਗਵੰਤ ਮਾਨ ਜੀ ਨੇ ਇਸ ਜ਼ਿੰਮੇਵਾਰੀ ਨੂੰ ਦਿੱਤਾ ਔਰ ਮੈਂ ਲਗਭਗ ਹਰ ਵਿਧਾਨ ਸਭਾ ਦੇ ਵਿੱਚ ਗਿਆ, ਜਿਸ 'ਚ ਕਿ ਵਪਾਰੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਸੀ, ਜਾਣੀ ਕਿ ਕਈ ਸ- ਪਿਛਲੀ ਸਰਕਾਰਾਂ ਦੇ ਵਿੱਚ, ਚਾਹੇ ਉਹ ਕਾਂਗਰਸ, ਚਾਹੇ ਚਾਹੇ ਉਹ ਬੀਜੇਪੀ, ਅਕਾਲੀ ਦਲ, ਕਿਸੇ ਵੀ ਸਰਕਾਰ ਨੇ, ਉਹਨੇ ਕਿਸੇ ਦੀ ਬਾਂਹ ਨਹੀਂ ਫੜੀ, ਕਿਸੇ ਦੀ ਗੱਲ ਨਹੀਂ ਸੁਣੀ।
ਹੂੰ ਹੂੰ ਹੂੰ
ਮੈਂ ਮੈਂ ਖੁਦ ਵੀ ਇੱਕ ਵਪਾਰੀ ਹਾਂ, ਮੈਂ ਹੋਟਲ ਇੰਡਸਟਰੀ ਨਾਲ ਬਿਜ਼ਨਸ ਕਰਦਾ, ਮੈਂ ਵੀ ਐਸੋਸੀਏਸ਼ਨਾਂ 'ਚ ਰਿਹਾ ਹੈਗਾ। ਮੈਨੂੰ ਵੀ ਇਹ ਕਮੀਆਂ ਮਹਿਸੂਸ ਲੱਗਦੀਆਂ ਸੀ, ਕਿਉਂਕਿ ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਪਾਰਟੀ ਨਾਲ ਜੁੜਿਆ।
ਹੂੰ ਹੂੰ
ਉਹ ਇਸ ਕਰਕੇ ਜੁੜਿਆ ਵੀ ਜਿਹੜੀ ਅ, ਵਪਾਰੀਆਂ ਦੀ, ਕਿਉਂਕਿ ਐਸੋਸੀਏਸ਼ਨ 'ਚ ਇੱਕ ਮੇਰਾ ਅਹਿਮ ਰੋਲ ਹੁੰਦਾ ਸੀ as a president hotel association.
ਹੂੰ
ਉਹਦੇ 'ਚ ਜਿਹੜੀ ਵਪਾਰੀਆਂ ਦੀ ਗੱਲ ਮੈਂ ਕਿਸੇ ਵੀ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼, ਗੱਲ ਇਗਨੋਰ ਕਰਦੇ ਸੀ, ਟਾਈਮ ਨਹੀਂ ਸੀ ਮਿਲਦਾ, ਯਾਨੀ ਕਿ ਅ, ਕੋਈ ਲੀਡਰ ਟਾਈਮ ਨਹੀਂ ਸੀ ਦਿੰਦਾ ਕੁਛ ਵੀ, ਜੇ ਮੁੱਖ ਮੰਤਰੀ ਦਾ ਉਹ ਨਹੀਂ ਟਾਈਮ ਦਿੰਦਾ। ਕਈ ਲੜਾਈਆਂ ਲੜੀਆਂ, ਜਿਸ ਉਸ ਲੜਾਈ 'ਚ ਇੱਕ ਅਹਿਮ ਲੜਾਈ ਇਹ ਸੀ ਵੀ ਜਿਹੜੇ ਵੀ ਅ, ਉਦੋਂ ਪੰਜਾਬ ਦੇ ਵਿੱਚ ਦੋ ਤੇਰਾਂ ਬਾਰਾਂ ਤੇਰਾਂ ਦੇ ਵਿੱਚ ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਜਿਹੜਾ ਮੈਰਿਜ ਪੈਲਸ ਦੇ ਮੈਰਿਜ ਪੈਲਸ ਉਹਦਾ ਸੀ ਐਲ ਯੂ ਲਾ ਦਿੱਤਾ ਸੀ।
C L U, ਬਿਲਕੁਲ।
ਬਹੁਤ ਅ, ਮੋਟਾ ਸੀ ਐਲ ਯੂ ਲਾਇਆ ਸੀ, ਜਿਹਦੇ ਸੱਠ ਲੱਖ ਰੁਪਏ ਕਿੱਲਾ, ਕਰੋੜ ਰੁਪਏ ਕਿੱਲਾ, ਵੀਹ ਲੱਖ ਰੁਪਏ, ਜਿਹੜਾ ਕਿ ਇਹ ਸਹੀ ਨਹੀਂ ਸੀ। ਉਹਦੀ ਉਹਦੀ ਲੜਾਈ ਵਾਸਤੇ ਸਾਰਾ ਅਸੀਂ ਪੰਜਾਬ ਇਕੱਠਾ ਹੋਇਆ, ਨਾ- ਸਾਡੀ ਸੁਣਵਾਈ ਨਹੀਂ ਹੋਈ ਤੇ ਮੈਂ ਉਸ ਲੜਾਈ ਦਾ ਇੱਕ ਹਿੱਸਾ ਬਣਿਆ। ਉਦੋਂ ਆਮ ਆਦਮੀ ਪਾਰਟੀ ਦਾ ਹਜੇ ਜਨਮ ਨਹੀਂ ਹੋਇਆ ਸੀ।
ਹੂੰ
ਉਸ ਨਾਲ ਜਿਹੜੇ ਉਸ ਲੜਾਈ ਨੂੰ ਲੜਦੇ ਲੜਦੇ ਮੈਨੂੰ ਵਕੀਲਾਂ ਨੇ ਕਿਹਾ ਹਾਈ ਕੋਰਟ ਦੇ ਵੀ ਵੀ ਠਾਕੁਰ ਸਾਹਿਬ, ਜਿਹੜਾ ਕਿ ਤੁਸੀਂ ਧਿਆਨ ਨਾਲ, ਤੁਹਾਡੇ ਤੇ ਸਰਕਾਰਾਂ ਕੁਝ ਵੀ ਕਰ ਸਕਦੀ ਹੈ ਤੇ ਸਰਕਾਰ ਨਾਲ ਲੜਨਾ ਹੋਊਗਾ। ਮੈਂ ਕਿਹਾ ਜਦੋਂ ਇੱਕ ਚੀਜ਼ ਅਸੀਂ ਅ, ਵਪਾਰੀਆਂ ਲਈ ਲੜ ਰਹੇ ਹਾਂ ਤਾਂ ਉਹਦੇ ਲਈ ਸਾਨੂੰ ਮੇਰੇ ਲਈ ਕੋਈ ਮਹੱਤਵ ਨਹੀਂ ਰੱਖਦੀ। ਤੇ ਇੱਕ ਇੱਕ ਜ਼ਿੰਮੇਵਾਰੀ ਮੈਨੂੰ ਸਾਰੇ ਪੰਜਾਬ ਦੇ ਜਿਹੜੇ ਮੈਰਿਜ ਪੈਲੇਸ ਹੋਟਲ ਵਾਲਿਆਂ ਨੇ ਦਿੱਤੀ ਵੀ ਤੁਸੀਂ ਅੱਗੇ ਲੱਗੋ।
ਹੂੰ
ਉਸ ਲੜਾਈ 'ਚ ਮੈਂ ਹਾਈ ਕੋਰਟ ਦੇ ਵਿੱਚ ਰਿਟ ਪਾਈ, ਬਾਈ ਬਾਈ ਨੇਮ ਪਾਈ ਮੈਂ ਆਪਦੇ ਵੱਲੋਂ। ਉਹ 'ਚ ਸਾਨੂੰ ਸਟੇ ਵੀ ਮਿਲਿਆ, ਕੁਛ ਰਿਲੀਫ ਵੀ ਰਿਲੀਫ ਮਿਲੀ ਵੀ ਨਹੀਂ। ਉਸ ਟਾਈਮ ਫਿਰ ਅਸੀਂ ਸੰਘਰਸ਼ ਕਰਦੇ ਰਹੇ। ਐਟਲੀਸਟ ਉਸ ਸੰਘਰਸ਼, ਉਸ ਲੜਾਈ ਦੇ ਵਿੱਚ ਮੇਰਾ ਇੱਕ ਨੁਕਸਾਨ ਵੀ ਹੋਇਆ। ਨੁਕਸਾਨ ਇਹ ਹੋਇਆ ਵੀ ਉਸ ਦਾ- ਵੀ ਮੇਰੇ ਰੇਡ ਪਈ।
ਰੇਡ ਪਈ ਮੇਰੇ ਜਿਹੜੇ ਡਿਪਾਰਟਮੈਂਟ ਦਾ ਅੱਜ ਮੈਂ Chairman ਐਕਸਾਈਜ਼ ਐਂਡ ਟੈਕਸ, ਉਸੇ ਡਿਪਾਰਟਮੈਂਟ ਦੀ ਮੇਰੇ ਉਸ ਵੇਲੇ ਰੇਡ ਪਈ।
ਹੂੰ ਰੇਡ ਹੋਈ, ਅੱਛਾ।
ਉਸ ਵੇਲੇ ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਨਹੀਂ ਹੁੰਦਾ ਸੀ। ਇੱਕ ਮਹਿਸੂਸ ਹੋਇਆ, ਦਰਦ ਹੋਇਆ ਵੀ ਯਾਰ ਵੀ ਇੱਕ ਅੱਛਾਈ ਅੱਛੀ ਲੜਾਈ ਲੜ ਰਿਹਾ, ਲੋਕਾਂ ਦੀ ਲੜਾਈ ਲੜ ਰਿਹਾ। ਉਦੋਂ ਮੂਵਮੈਂਟ ਅੰਨਾ ਹਜ਼ਾਰੇ ਮੂਵਮੈਂਟ ਚੱਲਦੀ ਸੀ। ਮੈਂ ਦਿੱਲੀ ਜਾ ਕੇ ਉਸ ਮੂਵਮੈਂਟ ਦਾ ਇੱਕ ਹਿੱਸਾ ਬਣਿਆ। ਉਸ ਹਿੱਸਾ ਬਣਦੇ ਪੰਜਾਬ ਦੇ ਵਿੱਚ ਦੋ ਹਜ਼ਾਰ ਚੌਦਾਂ ਦੇ ਵਿੱਚ ਅਸੀਂ ਚਾਰ ਐਮ ਪੀ ਜਿਤਾਏ।
ਹੂੰ
ਉਸ ਤੋਂ ਬਾਅਦ ਪੰਦਰਾਂ ਦੇ ਵਿੱਚ ਪਾਰਟੀ ਦਾ ਸੰਗਠਨ ਬਣਿਆ।
ਹੂੰ
ਉਸ ਸੰਗਠਨ ਦੇ ਵਿੱਚ ਮੈਨੂੰ ਪਹਿਲੀ ਵਾਰ ਵਪਾਰੀਆਂ ਦਾ ਨੁਮਾਇੰਦਾ ਬਣਾਇਆ। ਉਸ 'ਚ ਲੋਕ ਸਭਾ ਦਾ ਮੈਂ ਇੰਚਾਰਜ ਬਣਾਇਆ ਮੈਨੂੰ, ਲੋਕ ਸਭਾ ਇੰਚਾਰਜ ਟ੍ਰੇਡ ਵਿੰਗ ਦਾ।
ਜੀ। ਹੂੰ
ਉਦੋਂ ਸਾਡੇ ਪੰਜਾਬ ਪ੍ਰਧਾਨ ਸੀ ਅਮਨ ਅਰੋੜਾ ਜੀ।
ਹੂੰ
ਅਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਅੱਛਾ ਕੰਮ ਕੀਤਾ, ਅੱਛੀ ਰਿਜ਼ਲਟ ਦਿੱਤੇ। ਚਲੋ ਸਰਕਾਰ ਨਹੀਂ ਬਣੀ, ਵਪਾਰੀਆਂ ਦੀਆਂ ਮੁਸ਼ਕਲਾਂ ਨੂੰ ਸੁਣਿਆ। ਸਤਾਰਾਂ ਤੋਂ ਬਾਅਦ ਫਿਰ ਮੈਨੂੰ ਫਿਰ ਮੈਨੂੰ ਜ਼ਿੰਮੇਵਾਰੀ ਮਿਲੀ ਐਜ਼ ਏ ਸਹਿ ਪ੍ਰਧਾਨ ਵੀ ਮੈਂ ਦੋ ਸਾਲ ਰਿਹਾ, ਫਿਰ ਉਹਦੇ ਐਜ਼ ਏ ਪ੍ਰੈਜ਼ੀਡੈਂਟ ਵੀ ਮੈਂ ਇੱਕ ਦੋ ਦੋ ਹਜ਼ਾਰ ਬਾਈ 'ਚ ਬਣਿਆ।
ਜੀ।
ਜਿਹੜੀ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਅਹਿਮ ਦਿੱਤੀ। ਮੈਨੂੰ ਜਿਹੜੀ ਮੈਂ ਗੱਲ ਕਰ ਰਿਹਾ ਸੌ ਮੀਟਿੰਗਾਂ ਦੀ, ਪਚਾਸੀ ਮੀਟਿੰਗਾਂ ਦੇ ਵਿੱਚ ਇੱਕ ਗੱਲ ਨਿਕਲ ਕੇ ਆਈ ਵੀ ਵੀ ਜਿਹੜੀ ਵਪਾਰੀਆਂ ਦੀ ਜਿਹੜੀ ਆ ਮੁਸ਼ਕਲ ਹੈ, ਉਹ ਸੁਣਿਆ ਨਹੀਂ ਕਿਸੇ ਨੇ, ਕਿਉਂਕਿ ਮੈਂ ਇੱਕ ਐਸੋਸੀਏਸ਼ਨ ਦਾ ਹਿੱਸਾ ਸੀ।
ਹੂੰ ਹੂੰ
ਉਸ ਉਸ ਵਪਾਰੀ ਦੇ ਨਬਜ਼ ਨੂੰ ਬੜੀ ਜਲਦੀ ਮੈਂ ਸਮਝਿਆ।
ਹੂੰ
ਮੈਂ ਇੱਕ ਇੱਕ ਗੱਲ ਆਪਣੀ ਕਾਪੀ 'ਤੇ ਨੋਟ ਕਰਦਾ ਸੀ ਅਤੇ ਵੀ ਜਦੋਂ ਸਰਕਾਰ ਬਣੂਗੀ ਇਹਨਾਂ ਚੀਜ਼ਾਂ ਨੂੰ ਹੱਲ ਕੱਢਣਾ।
ਹੂੰ ਮਤਲਬ ਤੁਸੀਂ ਛੋਟੇ ਵਪਾਰੀ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਜਦੋਂ ਵੀ ਚਾਹੇ ਉਹ ਪੰਜਾਬ ਦੇ ਮੁੱਖ ਮੰਤਰੀ ਹੋਣ, ਹਨਾ, ਚਾਹੇ ਉਹ ਮਿਨਿਸਟਰ ਹੋਣ, ਮਹਿਕਮੇ ਸੰਬੰਧਿਤ, ਉਹ ਵੱਡੇ ਇੰਡਸਟਰੀਜ਼ ਨਾਲ ਮੀਟਿੰਗ ਕਰਦੇ ਨਜ਼ਰ ਆਉਂਦੇ ਨੇ, ਕਿਤੇ ਨਾ ਕਿਤੇ ਅਣਦੇਖੇ ਕੀਤੇ ਜਾਂਦੇ ਨੇ ਛੋਟਾ ਵਪਾਰੀ ਜਿਹੜਾ।
ਬਿਲਕੁਲ, ਕਿਉਂਕਿ ਜਿਹੜੀ ਪਿਛਲੇ ਸਰਕਾਰਾਂ 'ਚ ਸੀ ਕਿ ਉਹ ਕੀ ਹੁੰਦੇ ਸੀ, ਜੇ ਕੋਈ ਕਿਸੇ ਦਾ ਰਿਸ਼ਤੇਦਾਰ ਹੈ ਐਮ ਐਲ ਏ, ਉਹਨੂੰ ਬਣਾਤਾ ਪ੍ਰਧਾਨ ਜਾਂ ਕਿਸੇ ਨੂੰ ਜੇ Chairman ਬਣਾਤਾ, ਉਹਨੂੰ ਉਹਨੂੰ ਵਪਾਰੀ ਦੀ ਕੋਈ ਸਮਝ ਹੀ ਹੈ ਨਹੀਂ। ਸਮਝੂ ਉਹੀ ਜਿਹੜਾ ਖੁਦ ਇੱਕ ਵਪਾਰੀ ਹੈ।
ਹੂੰ
ਉਹ ਵਪਾਰੀ ਦੀ ਮੈਂ ਗੱਲ ਸਮਝੀ, ਮੈਂ ਮੀਟਿੰਗਾਂ ਕਰਨੀਆਂ, ਮੀਟਿੰਗਾਂ ਬੜੀਆਂ ਸਕਸੈਸ ਹੋਈਆਂ ਜਿਹਦੇ 'ਚ ਕਿ ਹਰ ਵਪਾਰੀ ਨੇ ਆਪਦੀ ਖੁੱਲ੍ਹ ਕੇ ਗੱਲ ਰੱਖੀ। ਉਸ ਚੀਜ਼ਾਂ ਨੂੰ ਅਸੀਂ ਨੋਟ ਕੀਤਾ। ਜਦੋਂ ਸਰਕਾਰ ਬਣਦੇ ਸਾਰ ਵੀ ਮੈਨੂੰ ਪਾਰਟੀ ਨੇ, ਸੀ ਐਮ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਨੇ ਮੈਨੂੰ ਇਸ ਨਵਾਜਿਆ। ਜਿਹੜਾ Punjab State ਟ੍ਰੇਡਰ Commission ਹੈ, ਇਹ ਪਹਿਲਾਂ ਬੋਰਡ ਹੁੰਦਾ ਸੀ।
ਹੂੰ
ਬੋਰਡ ਨੂੰ ਡਿਸੋਲਵ ਕਰਕੇ ਤੇ ਮੈਨੂੰ Commission ਬਣਾਇਆ ਗਿਆ। ਉਸ Commission ਨੂੰ ਵਪਾਰੀਆਂ ਨੂੰ ਤਾਕਤ ਦਿੱਤੀ ਗਈ, ਵਪਾਰੀ ਨੂੰ ਮਜ਼ਬੂਤ ਕੀਤਾ ਗਿਆ ਵੀ ਜਿਹੜੀ ਕੋਈ ਗੱਲ ਹੈ ਵੀ ਉਹ ਸਰਕਾਰ ਤੱਕ ਪਹੁੰਚਾ ਸਕਦੀ। ਇੱਕ ਬ੍ਰਿਜ ਦਾ ਕੰਮ ਕਰਦਾ ਮੈਂ ਵੀ ਜਿਹੜੀ ਵਪਾਰੀ ਦੀ ਗੱਲ ਸਰਕਾਰ ਤੱਕ ਪਹੁੰਚਾਉਣ ਵਾਲਾ ਪਹਿਲਾਂ ਕੋਈ ਨਹੀਂ ਸੀ, ਉਸ ਗੱਲ ਨੂੰ ਮੈਂ ਬ੍ਰਿਜ ਦਾ ਕੰਮ ਕਰ ਰਿਹਾ।
ਹੂੰ ਛੋਟਾ ਵਪਾਰੀ ਪਹੁੰਚ ਹੀ ਨਹੀਂ ਕਰ ਸਕਿਆ ਨਾ।
ਹਾਂ, ਉਸ ਗੱਲ ਨੂੰ ਪਹੁੰਚਾਉਣ ਲਈ ਮੈਂ ਮੇਰੇ ਜੁਆਇਨਿੰਗ ਹੋਈ, ਮੈਂ ਇਲੈਕਸ਼ਨ ਜਿੱਤਣ ਤੋਂ ਬਾਅਦ ਸੀਐਮ ਸਾਹਿਬ ਨੇ ਤਿੰਨ ਮਹੀਨਿਆਂ ਬਾਅਦ ਹੀ ਮੇਰੀ ਜੁਆਇਨਿੰਗ ਹੋ ਗਈ ਸੀ, ਯਾਨੀ ਕਿ ਸਰਕਾਰ ਬਣਨ ਤੋਂ ਬਾਅਦ ਹੀ। ਤੇ ਅੱਜ ਮੈਨੂੰ ਲਗਭਗ ਢਾਈ ਪੌਣੇ ਤਿੰਨ ਸਾਲ ਹੋ ਗਏ ਮੈਂ ਲਗਾਤਾਰ ਕੰਮ ਕਰ ਰਿਹਾ, ਤੇ ਮੇਰਾ ਇਹ ਪੰਜਾਬ ਦੇ ਵਿੱਚ ਤੀਸਰਾ ਰਾਊਂਡ ਹੈ ਵੀ ਮੈਂ ਹਰ ਜ਼ਿਲ੍ਹੇ ਦੇ ਵਿੱਚ ਜਾ ਰਿਹਾ, ਕਿਉਂਕਿ ਮੇਰੇ ਮੇਰੇ ਨਾ ਇੱਕ ਸ਼ੁਰੂ ਤੋਂ ਇੱਕ ਹੈਬਿਟ ਹੈ ਵੀ ਜੇ ਮੈਂ ਕੰਮ ਮੈਨੂੰ ਕਿਸੇ ਨੇ ਦੇਤਾ ਜਾਂ ਪਾਰਟੀ ਨੇ ਦੇਤਾ, ਮੈਂ ਉਹਨੂੰ ਤਹਿ ਦਿਲ ਨਾਲ ਵੀ ਵੀ ਮੈਂ ਵੀ ਕਰਨਾ ਹੈ, ਵੀ ਇੱਕ ਆਪਦੀ ਜ਼ਿੰਮੇਵਾਰੀ ਸਮਝ ਕੇ ਵੀ ਇਸ ਜ਼ਿੰਮੇਵਾਰੀ ਨੂੰ ਨਿਭਾਉਣਾ ਹੈ।
ਲਗਨ ਨਾਲ ਕਰਨਾ।
ਚਾਹੇ ਪਾਰਟੀ ਨੂੰ ਮੈਨੂੰ ਜੇ ਟਿਕਟ ਵਾਸਤੇ ਵੀ ਕਿਹਾ ਵੀ ਮੈਨੂੰ ਕਹਿੰਦੇ ਨਹੀਂ ਦੇਣੀ ਤਾਂ ਕੋਈ ਬਾਤ ਨਹੀਂ, ਅਸੀਂ ਆਪਦਾ ਰੋਲ ਕਰਨਾ, ਆਪਦਾ ਰੋਲ ਨਿਭਾਉਣਾ ਤੇ ਉਸ ਰੋਲ ਨਿਭਾਉਣਾ।
ਹੂੰ
ਉਹਦੇ ਵਿੱਚ ਇੱਕ ਗੱਲ ਨਿਕਲ ਕੇ ਆਈ ਵੀ ਜਦੋਂ ਮੈਂ ਮੀਟਿੰਗਾਂ ਕਰ ਰਿਹਾ ਵੀ ਸਰਕਾਰ ਵੀ ਵਪਾਰੀਆਂ ਦੀ ਉਹਨਾਂ ਦੀ ਮੰਗ ਸੀ ਵੀ ਵਨ ਟਾਈਮ ਸੈਟਲਮੈਂਟ ਲੈ ਕੇ ਆਉਣ, ਵੀ ਜਿਹੜੇ ਸਾਡੇ ਜਿਹੜੇ ਕੇਸਿਸ ਹੈ ਵੀ ਜਿਹੜੇ ਕੋਰਟਾਂ ਦੇ ਵਿੱਚ ਹੈ ਜਾਂ ਹੋਰ ਅਸੀਂ ਖੱਜਲ ਖੁਆਰ ਹੁੰਦੇ ਹਾਂ, ਤੇ ਉਹ ਉਹ ਮੈਂ ਪਾਲਿਸੀ ਨੂੰ ਲੈ ਕੇ ਮੈਂ ਫਾਈਨੈਂਸ ਮਿਨਿਸਟਰ ਸਾਹਿਬ ਕੋਲੇ, ਐਫ ਸੀ ਟੀ ਜਾਂ ਸੀ ਐਮ ਸਾਹਿਬ ਕੋਲੇ ਉਹਦੀ ਪ੍ਰਪੋਜ਼ਲ ਭੇਜੀ, ਉਹਦੇ 'ਚ ਪਾਲਿਸੀ ਬਣੀ।
ਹੂੰ ਚੱਲ ਰਹੇ ਆ। ਹੂੰ ਹੂੰ
ਉਹ ਪਾਲਿਸੀ ਬਣਨ ਤੋਂ ਮੇਰਾ ਖਿਆਲ ਕੰਪਲੀਟ ਹੋ ਗਈ ਹੈ। ਉਹਦੇ 'ਚ ਸਾਨੂੰ ਜਿਹੜੀ ਪਿਛਲੀ ਸਰਕਾਰ ਦੇ ਵਿੱਚ ਮੈਨੂੰ ਲਗਭਗ ਉਹ ਫੇਲ ਹੋ ਗਿਆ ਸੀ, ਚਾਹੇ ਉਹ ਬਾਦਲ ਸਰਕਾਰ 'ਚ ਸੀ ਚਾਹੇ ਉਹ ਕਾਂਗਰਸ ਸਰਕਾਰ 'ਚ ਫੇਲ ਹੋ ਗਈ ਸੀ।
ਹੂੰ
ਉਹ ਪਾਲਿਸੀ ਇਸ ਵਾਰੀ ਸਕਸੈਸ ਹੋਈ, O T S scheme one time success ਹੋਈ, ਜਿਹ 'ਚ ਲਗਭਗ ਬਾਹਠ ਹਜ਼ਾਰ ਵਪਾਰੀਆਂ ਨੂੰ ਪੰਜਾਬ ਦੇ ਨੂੰ ਫਾਇਦਾ ਹੋਇਆ, ਜਿਹ 'ਚ ਚਾਲੀ ਕੁ ਹਜ਼ਾਰ ਵਪਾਰੀ ਉਹ ਸੀ ਜਿਨ੍ਹਾਂ ਨੂੰ ਇੱਕ ਲੱਖ ਰੁਪਏ ਦੀ ਪਲਟੀਆ ਜਾਂ ਵਿਆਜ ਲੱਗ ਕੇ ਬਣ ਗਿਆ ਸੀ, ਉਹ ਅਸੀਂ ਵੇਵ ਕਰਤੀ ਹੈ।
okay. ਹੂੰ
ਬਾਈ ਹਜ਼ਾਰ ਵਪਾਰੀ ਉਹ ਸੀ ਜਿਹੜਾ ਇੱਕ ਲੱਖ ਤੋਂ ਇੱਕ ਕਰੋੜ ਰੁਪਏ ਤੱਕ ਜਿਹਦੀ ਕੋਈ ਪਲੰਟੀ ਜਾਂ ਇੰਟਰਸਟ ਸੀ, ਅਸੀਂ ਉਹਦੇ 'ਚੋਂ ਪੰਜਾਹ ਪਰਸੈਂਟ ਲੋਕਾਂ ਤੋਂ ਭਰਵਾ ਲਿਆ, ਜਿਹਦੇ 'ਚ ਉਹ ਅਸੀਂ ਕੀਤੀ। ਉਹਦੇ 'ਚ ਵਪਾਰੀ ਦੇ ਟਾਈਮ ਟੂ ਟਾਈਮ ਵੀ ਸਾਨੂੰ ਕਹਿੰਦੇ ਵੀ ਡੇਟ ਡੇਟ ਐਕਸਟੈਂਡ ਕਰ ਦਿਓ। ਮੈਂ ਦੋ ਵਾਰੀ ਡੇਟ ਐਕਸਟੈਂਡ ਕਰਵਾਈ, ਕਿਉਂਕਿ ਕਈ ਵਾਰੀ ਇਹ ਹੁੰਦਾ ਸੀ ਵਪਾਰੀ ਕਹਿੰਦੇ ਆ ਮੈਂ ਰਹਿ ਗਿਆ, ਅਸੀਂ ਕਿਹਾ ਵੀ ਚਲੋ ਹਰ ਮੌਕਾ ਦੇਣਾ ਚਾਹੀਦਾ। ਉਹਦੇ 'ਚ
ਇਸ ਪਾਲਿਸੀ ਦਾ ਵੈਸੇ ਇਸ ਚੋਣਾਂ ਵਿੱਚ ਵੀ ਜ਼ਿਕਰ ਸੰਜੀਵ ਅਰੋੜਾ ਕਰਦੇ ਨਜ਼ਰ ਆਉਂਦੇ ਨੇ ਵਪਾਰੀਆਂ ਦੇ ਨਾਲ ਫੈਸਲੇ ਨੂੰ ਲੈ ਕੇ।
ਹਾਂ ਉਹਦੇ 'ਚ ਲਗਭਗ ਤੁਸੀਂ ਮੰਨੋਗੇ ਪਚਾਨਵੇਂ ਪਰਸੈਂਟ ਪੰਜਾਬ 'ਚ ਰਿਕਵਰੀ ਹੋਈ ਵਪਾਰੀ ਨੇ ਹਿੱਸਾ ਲਿੱਤਾ। ਉਹਦਾ ਉਹਦਾ ਰਿਜ਼ਲਟ ਕੀ ਹੈ, ਕਿਉਂ ਹੈ, ਕਿਉਂ ਸਕਸੈਸ ਹੋਈ? ਕਿਉਂਕਿ ਵਪਾਰੀਆਂ ਦਾ ਸੁਣਨ ਵਾਸਤੇ ਇੱਕ ਨੁਮਾਇੰਦਾ ਉਹਨਾਂ ਦਾ ਗੱਲ ਕਹਿਣ ਨੂੰ ਉਹਨਾਂ ਨੂੰ ਦੋ ਵਾਰੀ ਡੇਟ ਐਕਸਟੈਂਡ ਵਾਸਤੇ ਮਿਲ ਗਈ। ਵਪਾਰੀ ਨੇ ਖੁੱਲ੍ਹ ਕੇ ਉਹਦੀ ਪ੍ਰਚਾਰ ਕੀਤਾ। ਮੈਂ ਹਰ ਜ਼ਿਲ੍ਹੇ 'ਚ ਜਾ ਕੇ ਵੀ ਤੁਸੀਂ ਆਪਦੀ ਐਸੋਸੀਏਸ਼ਨਾਂ ਨੂੰ ਮਿਲੋ, ਵੀ ਆਪਦੀ ਜਿਹੜੀ ਟੀਮ ਹੈ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਦੇ ਵਰਕਰਾਂ ਨੂੰ ਕਿਹਾ ਵੀ ਤੁਸੀਂ ਕੋਈ ਵੀ ਲੈ ਕੇ ਆਓ ਤੇ ਡਿਪਾਰਟਮੈਂਟ ਕੋਲ ਲੈ ਕੇ। ਡਿਪਾਰਟਮੈਂਟ ਨੇ ਵੀ ਐਕਸਾਈਜ਼ ਜੀਐਸਟੀ ਡਿਪਾਰਟਮੈਂਟ ਨੇ ਤੇ ਬਹੁਤ ਬਖੂਬੀ ਅਫਸਰਾਂ ਨੇ ਕੰਮ ਕੀਤਾ, ਬੜੇ ਪੋਜ਼ਿਟਿਵਲੀ ਕੰਮ ਕੀਤਾ, ਜਿਹੜੀ ਕਿ ਉਹ ਸਕਸੈਸ ਰੇਟ ਤੁਹਾਡੇ ਸਾਹਮਣੇ ਹੈਗੇ। ਹੁਣ ਵੀ ਜਦੋਂ ਮੈਂ ਪੰਜਾਬ ਦੇ ਵਿੱਚ ਜਾ ਰਿਹਾ, ਮੇਰਾ ਤੀਸਰਾ ਰਾਊਂਡ ਹੈ ਲਗਭਗ, ਤੇ ਸੋਲਾਂ ਸਤਾਰਾਂ ਮੈਂ ਜ਼ਿਲ੍ਹੇ ਕਰ ਚੁੱਕਿਆ। ਇੱਕ ਇੱਕ ਡਿਮਾਂਡ ਹੋਰ ਆਈ ਹੈ, ਡਿਮਾਂਡ ਉਹ ਹੈ ਵੀ ਉਹ ਜਿਹੜੀ ਇੱਕ ਸਤਾਰਾਂ ਅਠਾਰਾਂ ਦਾ ਵੈਟ ਦਾ ਜਿਹੜਾ ਪੁਰਾਣਾ ਕੇਸ ਇੱਕ ਕੁਆਟਰ ਰਹਿ ਚੁੱਕਿਆ, ਤੇ ਉਹ ਵੀ ਕਹਿੰਦੇ ਸਾਡੀ ਵਨ ਟਾਈਮ ਸੈਟਲਮੈਂਟ ਚ ਲਿਆਓ।
ਹੂੰ
ਤੋ ਉਹ ਵੀ ਮੈਂ ਆਪਦੇ ਵੱਲੋਂ ਮੈਂ ਸੀ ਐਮ ਸਾਹਿਬ ਨੂੰ ਤੇ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਚੀਮਾ ਸਾਹਿਬ ਨੂੰ ਤੇ ਐਫ ਸੀ ਟੀ ਸਾਹਿਬ ਨੂੰ ਮੈਂ ਭੇਜ ਚੁੱਕਿਆ।
ਹੂੰ
ਉਹ ਵੀ ਦੂਜੀ ਇੱਕ ਇਹਦੇ ਨਾਲ ਹੋਰ ਸੀ ਵੀ ਜਿਹੜੇ ਮੈਂ ਐਫ ਸੀ ਟੀ ਸਾਹਿਬ ਨਾਲ, ਚੀਮਾ ਸਾਹਿਬ ਨਾਲ ਵੀ ਸਲਾਹ ਕੀਤੀ ਵੀ ਜਿਹੜੇ ਲਿਟੀਗੇਸ਼ਨ 'ਚ ਕੇਸ ਪਏ ਆ ਜਾਂ ਕੋਰਟਾਂ 'ਚ ਪਏ ਆ, ਵੀ ਉਹ ਵੀ ਵਪਾਰੀਆਂ ਦੀ ਇੱਕ ਡਿਮਾਂਡ ਹੈ, ਡਿਮਾਂਡ ਹੈਗੀ ਹੈ ਵੀ ਉਹ ਵੀ ਸਾਡੇ ਖਤਮ ਕਰ ਦਿੱਤੇ ਜਾਣ, ਵੀ ਜਿਹਦੇ ਨਾਲ ਕਿ ਸਰਕਾਰ ਨੂੰ ਰੈਵਨਿਊ ਖੱਜਲ ਖੁਆਰ ਹੋ ਰਿਹਾ ਵਪਾਰੀ।
ਹੂੰ ਜੀ।
ਉਹ ਵੀ ਮੈਂ ਭੇਜ ਚੁੱਕਿਆ, ਜਿਹਦੇ ਨਾਲ ਵਪਾਰੀ ਬੜਾ, ਕਿਉਂਕਿ ਉਹਨਾਂ ਦੀ ਰਿਕੁਆਇਰਮੈਂਟ ਹੈਗੀ ਹੈ ਵੀ ਸਾਡਾ ਇੱਕ ਜੇ Chairman ਲੱਗਿਆ ਅਸੀਂ ਉਹਦੇ ਰਾਹੀਂ ਸਰਕਾਰ ਤੱਕ ਭੇਜੇ ਗੱਲ। ਉਹ ਮੈਂ ਹੈ ਆਲਰੇਡੀ ਸਰਕਾਰ ਵੀ ਤੇ ਅਫਸਰ ਵੀ ਕਹਿੰਦੇ ਹੋਣੀ ਚਾਹੀਦੀ ਹੈ, ਉੱਥੇ ਵੀ ਪਾਲਿਸੀ ਪਾਈਪਲਾਈਨ ਚਾਹੀਦੀ ਹੈ, ਦੇਖੋ ਕਦੋਂ ਤੱਕ ਇੰਪਲੀਮੈਂਟ ਹੁੰਦੀ ਹੈ। ਮੇਰੇ ਵੱਲੋਂ, ਮੈਂ ਆਪਦੇ ਵੱਲੋਂ ਜਿਹੜਾ ਵਪਾਰੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਮੈਂ ਭੇਜ ਚੁੱਕਿਆ। ਹੋਰ ਕੋਈ ਜਿਹੜੀ ਛੋਟੀ ਛੋਟੀ ਪ੍ਰੋਬਲਮ ਹੁੰਦੀ ਹੈ ਜੀ ਐਸ ਟੀ ਦੇ ਰਿਗਾਰਡਿੰਗ, ਜਿਵੇਂ ਕਿਸੇ ਦੇ,
ਮੈਂ ਇੱਥੇ ਆ ਰਿਹਾ ਸੀ, ਜੀ ਐਸ ਟੀ ਨੂੰ ਲੈ ਕੇ ਤੁਹਾਡੇ ਵੱਲੋਂ ਕੋਈ ਇੱਦਾਂ ਦੀ ਕੰਪੇਨ ਵੀ ਚਲਾਈ ਜਾ ਰਹੀ ਹੈ? ਕਿਉਂਕਿ ਅਕਸਰ ਦੇਖਦੇ ਹਾਂ ਕਿ ਅਸੀਂ ਛੋਟਾ ਵਪਾਰੀ ਖਾਸ ਤੌਰ ਤੇ ਜੀ ਐਸ ਟੀ ਭਰਨ ਤੋਂ ਨਾ ਭੱਜਦਾ ਹੈ। ਇਹ ਕੀ ਉਹਦੇ ਲਈ ਤੁਸੀਂ ਵੱਖਰੀ ਕੋਈ ਕੰਪੇਨ ਚਲਾ ਰਹੇ ਹੋ, ਲੋਕਾਂ ਨੂੰ ਅਵੇਅਰ ਕਰ ਰਹੇ ਹੋ, ਵਪਾਰੀਆਂ ਨੂੰ?
ਬਿਲਕੁਲ, ਉਹਦੇ 'ਚ ਅਸੀਂ ਸਰਕਾਰ ਵੱਲੋਂ ਇੱਕ ਆਪ ਲਿਆਓ ਬਿੱਲ ਇਨਾਮ ਪਾਓ, ਇੱਕ ਅਸੀਂ ਸਕੀਮ ਲਾਂਚ ਕੀਤੀ ਸੀ। ਸਕੀਮ ਲਾਂਚ ਕੀਤੀ, ਬੜੇ ਹੁਣ ਵੀ ਚੱਲ ਰਹੀ ਹੈ। ਉਹ ਸਕੀਮ 'ਚ ਵਪਾਰੀ ਨੇ ਬੜੇ ਇਨਾਮ, ਜਿਵੇਂ ਤੁਸੀਂ ਇੱਕ ਟ੍ਰੇਡਰ ਹੋਗੇ, ਯਾਨੀ ਕਿ ਇੱਕ ਕਸਟਮਰ ਹੋ, ਤੁਸੀਂ ਬਿੱਲ ਲੈ ਜਾਓਗੇ, ਡਿਮਾਂਡ ਕਰੋਗੇ ਬਿੱਲ ਦੀ ਵੀ ਬਿੱਲ ਦਿਓ।
ਹਾਂ
ਉਹਦੇ 'ਚ ਲੋਕਾਂ ਨੇ ਬੜੇ ਬਿੱਲ ਕਟਾਏ। ਉਹਦੇ ਨਾਲ ਕਿ ਇੱਕ ਅਵੇਅਰਨੈਸ ਆਈ ਲੋਕਾਂ ਦੇ ਅੰਦਰ, ਜਾਗਰਤੀ ਆਈ ਤੇ ਦੁਕਾਨਦਾਰਾਂ ਨੂੰ ਵੀ ਇੱਕ ਇਸ ਚੀਜ਼ ਦਾ ਫਾਇਦਾ ਹੋਇਆ ਵੀ ਯਾਰ ਤੁਹਾਨੂੰ ਬਿੱਲ ਕੱਟਣੇ ਚਾਹੀਦੇ ਆ। ਇਹ ਮੁਹਿੰਮ ਐਸੀ ਚੱਲ ਵੀ ਰਹੀ ਹੈ ਤੇ ਮੈਂ ਜਿੱਥੇ ਵੀ ਜਾਂਦਾ ਵਪਾਰੀ ਨੂੰ ਇੱਕ ਗੱਲ ਕਹੀਦੀ ਵੀ ਯਾਰ ਤੁਸੀਂ ਨਾ ਬਿੱਲ ਕੱਟ ਦਿਆ ਕਰੋ ਤੇ ਇੱਕ ਆਪਣੀ ਰੂਟੀਨ ਬਣਾਓ, ਕਿਉਂਕਿ ਜੇ ਆਉਣ ਵਾਲਾ ਜਿਹੜਾ ਟਾਈਮ ਹੈਗਾ ਉਹ ਜੀ ਐਸ ਟੀ ਜੇ ਆਪਾਂ ਭਰਾਂਗੇ, ਜਿੰਨਾ ਵੱਧ ਤੋਂ ਵੱਧ ਭਰਾਂਗੇ, ਜਿੰਨੀ ਜਿੰਨੀ ਆਪਣੀ ਟ੍ਰਾਂਜੈਕਸ਼ਨ ਹੋਊਗੀ ਉਹਦੇ ਹਿਸਾਬ ਨਾਲ ਅਸੀਂ ਅਪ ਅਪ ਹੋਵਾਂਗੇ।
ਹਾਂ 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 ਹਾਂ
ਬਿਜ਼ਨਸਮੈਨ ਨੂੰ ਅਪ ਕਰਨ ਵਾਸਤੇ ਜੀ ਐਸ ਟੀ ਅੱਜ ਕੱਲ੍ਹ ਬਹੁਤ ਜ਼ਰੂਰੀ ਹੈਗੀ ਹੈ, ਜਿਹਦੇ ਨਾਲ ਕਿ ਤੁਸੀਂ ਬਿਜ਼ਨਸ ਨੂੰ ਅਪ ਕਰ ਸਕਦੇ ਹੈਗੇ ਹੋ। ਉਹ 'ਚ ਜੈਸੇ ਵੀ ਕਿ ਮੈਂ ਗੱਲ ਕਰਾਂ, ਛੋਟਾ ਦੁਕਾਨਦਾਰ ਹੈ, ਉਹਦੇ ਲਈ ਵੀ ਅਸੀਂ ਅਵੇਅਰ ਕਰ ਰਹੇ ਹਾਂ ਵੀ ਤੁਸੀਂ ਅਨਰਜਿਸਟਰਡ ਜਿਹੜੇ ਦੁਕਾਨਦਾਰ ਹੈਗੇ ਆ ਵੀ ਉਹ ਵੀ ਤੁਸੀਂ ਕੰਪੋਜੀਸ਼ਨ ਸਕੀਮ ਹੈਗੀ ਜਿਹੜੀ ਡੇਢ ਕਰੋੜ ਰੁਪਏ ਤੱਕ ਉਹ ਲਓ ਤੁਸੀਂ, ਉਹਦਾ ਇੱਕ ਲੱਖ ਮਗਰ ਹਜ਼ਾਰ ਰੁਪਏ ਟੈਕਸ ਦਾ ਕੋਈ ਜ਼ਿਆਦਾ ਨਹੀਂ ਹੈਗਾ।
ਹਾਂ ਹਾਂ ਹਾਂ
ਯਾਨੀ ਕਿ ਅਸੀਂ ਅਵੇਅਰ ਕਰ ਰਹੇ ਹਾਂ। ਮੈਂ ਜਿੱਥੇ ਵੀ ਜਾਂਦਾ ਇਹ ਚੀਜ਼ ਨੂੰ ਦੱਸਦਾ ਵੀ ਯਾਰ ਤੁਸੀਂ ਦੂਜਾ ਨੰਬਰ ਨਹੀਂ ਲੈਣਾ ਤਾਂ ਕੰਪੋਜੀਸ਼ਨ ਸਕੀਮ ਹੈ ਛੋਟਾ ਵਪਾਰੀ ਜਿਹਨਾਂ ਕਿ ਉਹ ਆਰਾਮ ਨਾਲ ਸੁਖਾਵਾਂ ਆਪਣਾ ਬਿਜ਼ਨਸ ਕਰੇ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਡਿਪਾਰਟਮੈਂਟ ਵੀ ਕਹਿੰਦਾ, ਅਸੀਂ ਵੀ ਕਹਿੰਦੇ ਹਾਂ ਤੇ ਜਿਹੜੇ ਵਪਾਰੀ ਆ ਉਹ ਵੀ ਕਹਿੰਦੇ ਜੀ ਠੀਕ ਹੈ। ਕਈਆਂ ਨੂੰ ਅੱਜ ਦੇ ਟਾਈਮ 'ਚ ਨਾ ਅਵੇਅਰਨੈਸ ਦੀ ਜਿਹੜੀ ਜਿਹੜੀ ਕਮੀ ਸੀ ਉਹ ਇਸ ਸਰਕਾਰ ਦੇ ਵਿੱਚ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਲਗਾਤਾਰ ਹਰ ਜ਼ਿਲ੍ਹੇ 'ਚ ਜਾ ਰਿਹਾ ਤੇ ਮੇਰੀ ਕੋਸ਼ਿਸ਼ ਹੈ ਵੀ ਅਵੇਅਰ ਕਰੀਏ ਤੇ ਮੈਂ ਅੱਜ ਵੀ ਮਾਨਸਾ ਜ਼ਿਲ੍ਹੇ 'ਚੋਂ ਕਰਕੇ ਆਇਆ, ਉੱਥੇ ਵੀ ਉੱਥੇ ਵੀ ਕਿਹਾ ਵੀ ਜਿਹੜੇ ਅਨਰਜਿਸਟਰਡ ਹੈਗੇ, ਮੈਂ ਡਿਪਾਰਟਮੈਂਟ ਨੂੰ ਕਿਹਾ ਤੁਸੀਂ ਕੈਂਪ ਲਗਾਓ, ਜਿਹੜੇ ਅਨਰਜਿਸਟਰਡ ਉਹਨਾਂ ਨੂੰ ਰਜਿਸਟਰ ਕਰੋ, ਉਹਨਾਂ ਨੂੰ ਸਮਝਾਓ ਵੀ ਜਿਹਦੇ ਨਾਲ ਕੀ ਹੈਗਾ ਟੈਕਸ ਕਲੈਕਸ਼ਨ ਵਧੇਗੀ। ਜੇ ਜੇ ਟੈਕਸ ਕਲੈਕਸ਼ਨ ਅੱਛੀ ਆਏਗੀ ਤਾਂ ਸਰਕਾਰ ਦੇ ਕੋਲ ਰੈਵਨਿਊ ਆ ਗਿਆ, ਤਾਂ ਰੈਵਨਿਊ ਜੇ ਆਏਗਾ ਤੇ ਅਸੀਂ ਉਹ ਡਿਵੈਲਪਮੈਂਟ 'ਤੇ ਲਗਾਵਾਂਗੇ, ਰੋਡਸ ਬਣਨਗੀਆਂ, ਹੋਸਪਿਟਲਸ ਬਣਨਗੇ ਅਤੇ ਪੰਜਾਬ ਦਾ ਜਿਹੜਾ ਸਟਰਕਚਰ, ਜਿਹੜਾ ਅੱਜ ਪੰਜਾਬ ਵੀਹਵੇਂ ਨੰਬਰ 'ਤੇ ਹੈ, ਕਿਸੇ ਟਾਈਮ ਨੰਬਰ ਵਨ 'ਤੇ ਹੁੰਦਾ ਸੀ।
ਰੈਵਨਿਊ।
ਜੇ ਅਸੀਂ ਕੰਪੈਰੀਜ਼ਨ ਪੜੋਸੀ ਰਾਜਾਂ ਦੀ, ਅਸੀਂ ਉੱਥੇ ਤੱਕ ਮੇਰਾ ਖਿਆਲ ਅਜੇ ਤੱਕ ਪਹੁੰਚੇ ਤੱਕ ਵੀ ਨਹੀਂ ਹੈਗੇ। ਜੇ ਮੈਂ ਗੱਲ ਕਰਾਂ ਇਸ ਤਿੰਨ ਸਾਲਾਂ ਦੀ, ਸੁਣ ਮੈਂ ਇੱਕ ਐਗਜ਼ਾਮਪਲ ਦਿੰਦਾ, ਜਿਵੇਂ ਮੈਂ ਐਕਸਾਈਜ਼ ਦੀ ਗੱਲ ਕਰੀਏ, ਉਹ ਪਿਛਲੀ ਸਰਕਾਰ ਦੇ ਵਿੱਚ ਪੈਂਹਠ ਸੌ ਕਰੋੜ ਸੀ, ਪੈਂਹਠ ਹਜ਼ਾਰ, ਉਹ ਇਸ ਵੇਲੇ ਅਸੀਂ ਦਸ ਹਜ਼ਾਰ ਕਰੋੜ ਨੂੰ ਟੱਚ ਕਰਤਾ ਵੀ।
ਹੂੰ ਹੂੰ ਹੂੰ
ਯਾਨੀ ਕਿ ਤੁਸੀਂ ਦੇਖੋ ਵੀ ਇਨਕਰੀਜ਼ ਕਿੰਨੀ ਕੀਤੀ ਹੈ ਵੀ ਟੈਕਸ ਦੀ ਇਨਕਰੀਜ਼।
ਉਹ ਤਾਂ ਜੀ।
ਉਹ ਮੈਂ ਦੇਖਦਾ ਸੀ ਵੀ ਬਾਦਲ ਸਰਕਾਰ 'ਚ ਵੀ ਕਾਂਗਰਸ ਉੱਥੇ ਹੀ ਖੜ੍ਹੀ ਸੀ, ਕਿਉਂਕਿ ਇਹਨਾਂ ਦੀਆਂ ਹਿੱਸੇਦਾਰੀਆਂ ਹੁੰਦੀਆਂ ਸੀ।
ਹੂੰ
ਜਦੋਂ ਜਦੋਂ ਹਿੱਸੇਦਾਰੀਆਂ ਰੱਖ ਲਓਗੇ, ਟੈਕਸ ਸਰਕਾਰ ਨੂੰ ਟੈਕਸ ਕਿੱਥੋਂ ਆਊਗਾ?
ਹੂੰ
ਜਦੋਂ ਹਿੱਸੇਦਾਰੀਆਂ ਖਤਮ ਹੋ ਗਈਆਂ, ਤੁਸੀਂ ਤਿੰਨ ਸਾਲ ਦੇ ਰਿਜ਼ਲਟ ਦੇਖ ਲਓ, ਬੱਤੀ ਪਰਸੈਂਟ ਦੀ ਇਨਕਰੀਜ਼ ਸਾਡੇ ਜੀ ਐਸ ਟੀ 'ਚ ਹੈ।
ਹੂੰ
ਹੁਣ ਤੁਸੀਂ ਦੇਖੋ ਵੀ ਡੇ ਬਾਈ ਡੇ ਅਸੀਂ ਇੰਪਰੂਵਮੈਂਟ ਕਰ ਰਹੇ ਹਾਂ। ਤੁਸੀਂ ਆਉਣ ਵਾਲੇ ਦੇਖਣਾ ਜੀ ਐਸ ਟੀ, ਅਸੀਂ ਐ ਨਹੀਂ ਕਹਿੰਦੇ ਅਸੀਂ ਹਰਿਆਣਾ ਪੜੋਸੀ ਰਾਜ ਦੇ ਅਸੀਂ ਬਰਾਬਰ ਚਲੇ ਜਾਵਾਂਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵੀ ਲੋਕਾਂ ਨੂੰ ਅਵੇਅਰ ਕਰਨ ਦੀ ਵੀ ਜੀ ਐਸ ਟੀ ਵੱਧ ਤੋਂ ਵੱਧ ਦਈਏ ਅਤੇ ਆਪਾਂ ਸਰਕਾਰ ਦੇ ਰੈਵਨਿਊ 'ਚ ਹਿੱਸਾ ਪਾਈਏ, ਖਜ਼ਾਨੇ ਨੂੰ ਵਧਾਈਏ, ਜਿਹੜਾ ਕਿ ਪੰਜਾਬ ਰੰਗਲਾ ਪੰਜਾਬ ਅਸੀਂ ਸੋਚਦੇ ਹਾਂ ਵੀ ਜਿਹੜਾ ਕਿਸੇ ਟਾਈਮ ਹੁੰਦਾ, ਉਸ ਰੰਗਲਾ ਪੰਜਾਬ ਨੂੰ ਅਸੀਂ ਸੁਪਨਾ ਸਾਕਾਰ ਕਰੀਏ। ਹਾਂਜੀ,
ਲਗਾਤਾਰ ਦੇਖਿਆ ਕਿ ਓਪੋਜੀਸ਼ਨ ਪਾਰਟੀਆਂ ਜਿਹੜੀਆਂ ਉਹ ਲਗਾਤਾਰ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਖੜੇ ਕਰਦੀਆਂ ਕਿ ਲਾਅ ਐਂਡ ਆਰਡਰ ਪੰਜਾਬ ਦਾ ਠੀਕ ਨਹੀਂ ਔਰ ਵੱਡੀ ਇੰਡਸਟਰੀ ਹੈ ਸਾਰੀ ਪੰਜਾਬ ਤੋਂ ਬਾਹਰ ਜਾ ਰਹੀ ਹੈ।
ਟਾਟਾ ਸਟੀਲ ਮੈਂ ਟਾਟਾ ਨੇ ਲਗਾਇਆ ਅਤੇ ਲੁਧਿਆਣੇ ਵਿੱਚ ਹੀ ਲਗਾਇਆ, ਹੋਰ ਕਈ ਇੰਡਸਟਰੀਆਂ ਲਗਾਈਆਂ ਹੈਗੀਆਂ, ਜਿਹੜਾ ਕਿ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋ ਨਾ, ਨੈਚੁਰਲੀ ਵਪਾਰੀ ਹਮੇਸ਼ਾ ਨਾ ਹਰ ਸਟੇਟ ਦੇ ਵਿੱਚ ਸੁਖਾਵਾਂ ਮਾਹੌਲ ਭਾਲਦਾ ਹੈਗਾ।
ਜੀ ਜੀ ਜੀ
ਉਹਦੇ ਨਾਲ ਕੀ ਅਸੀਂ ਹਮੇਸ਼ਾ ਵੀ ਸੀ ਐਮ ਭਗਵੰਤ ਮਾਨ ਜੀ ਹਮੇਸ਼ਾ ਵਪਾਰੀਆਂ ਲਈ ਜਦੋਂ ਵੀ ਸਾਡੀ ਕੋਈ ਮੀਟਿੰਗ ਹੁੰਦੀ ਹੈ ਚੀਮਾ ਸਾਹਿਬ ਨਾਲ, ਉਹ ਹਮੇਸ਼ਾ ਜਿਹੜਾ ਸਾਡਾ ਫੀਡਬੈਕ ਹੁੰਦਾ ਉਹੀ ਹੁੰਦਾ, ਉਹਨਾਂ ਦਾ ਵੀ ਫੀਡਬੈਕ ਹੀ ਹੁੰਦਾ ਵੀ ਵਪਾਰੀਆਂ ਨੂੰ ਕਦੇ ਅਸੀਂ ਤੰਗ ਪਰੇਸ਼ਾਨ ਨਾ ਹੋਣ ਦੇਈਏ, ਕਿਉਂਕਿ ਜੇ ਵਪਾਰੀ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਹੈ, ਜੇ ਕਿਸਾਨ ਸਾਡਾ ਅੰਨਦਾਤਾ ਹੈਗਾ ਅਤੇ ਵਪਾਰੀ ਸਾਡਾ ਕਰਜ਼ਦਾ ਕਰ ਕਰਦਾਤਾ ਹੈਗਾ, ਉਹਨੂੰ ਅਸੀਂ ਸੁਖਾਵਾਂ ਮਾਹੌਲ ਦਈਏ ਔਰ ਉਹਦੇ 'ਚ ਅਸੀਂ ਕਾਫੀ ਹੱਦ ਤੱਕ ਸਫਲ ਹੈ।
ਹੂੰ ਹੂੰ
ਅਤੇ ਤੇ ਪਿਛਲੀ ਸਰਕਾਰ ਜਿਹੜੀ ਕਿ ਉਸ ਵੇਲੇ ਸੋਚਦਾ ਸੀ ਹਿੱਸਾ ਪਾ ਲੈਂਦੀ ਸੀ ਵੀ ਅਸੀਂ ਕੋਈ ਵੀ ਬਿਜ਼ਨਸ ਕਰਦੇ ਵੀ ਹਿੱਸਾ ਪਾ ਲਓ ਵੀ ਅੱਗੇ ਨਿਕਲ ਜਾਂਗੇ, ਪਰ ਤੁਸੀਂ ਇਸ ਸਰਕਾਰ 'ਚ ਤਿੰਨ ਸਾਲ ਹੋ ਗਏ, ਕਿਸੇ ਨੇ ਦੇਖਿਆ ਤੁਸੀਂ ਵੀ ਕਿਸੇ ਦਾ ਹਿੱਸਾ ਪਿਆ ਜਾਂ ਕਿਸੇ ਦਾ ਕੋਈ ਵੀ ਸਾਫ ਸੁਥਰਾ ਕੰਮ ਕਰ ਰਹੇ ਆ, ਸਾਫ ਨੀਅਤ ਨਾਲ ਕੰਮ ਕਰ ਰਿਹਾ ਸੀ, ਚਾਹੇ ਉਹ ਕੋਈ ਸਾਡਾ ਮੰਤਰੀ ਹੋਵੇ, ਚਾਹੇ ਕੋਈ Chairman ਹੋਵੇ, ਚਾਹੇ ਕੋਈ ਵੀ ਐਨੀ ਪਰਸਨ ਇਮਾਨਦਾਰੀ ਨਾਲ ਕੰਮ ਰਿਹਾ ਵੀ ਪੰਜਾਬ ਦਾ ਜਿਹੜਾ ਸੁਪਨਾ ਸਾਡਾ ਸੱਚ ਹੋਵੇ।
ਹੂੰ ਹੂੰ ਇੱਕ ਪਾਲਿਸੀ ਕੋਈ ਸਰਕਾਰ ਨੇ ਇੱਦਾਂ ਦੀ ਤਿਆਰ ਕੀਤੀ ਹੈ? ਕਿਉਂਕਿ ਦੇਖਿਆ ਸੀ ਕਿ ਪੰਜਾਬ ਦੇ ਸਿਰ ਕਰਜ਼ਾ ਲਗਾਤਾਰ ਵੱਧਦਾ ਜਾ ਰਿਹਾ ਹੈ ਨਾ, ਚਾਹੇ ਉਹ ਸਕੀਮਸ ਸਰਕਾਰ ਦੇ ਰਹੀ ਹੈ, ਚਾਹੇ ਉਹ ਫ੍ਰੀ ਬਿਜਲੀ ਦੇ ਰਹੀ ਹੈ, ਹੈ ਨਾ, ਚਾਹੇ ਕੋਈ ਵੀ ਸਕੀਮ ਦੇ ਰਹੀ ਹੈ, ਵੈਲਫੇਅਰ ਸਕੀਮ, ਕਿੰਨੀ ਕੁ ਕਲੈਕਸ਼ਨ ਤੁਸੀਂ ਜਿਹੜੀ ਕਰ ਰਹੇ ਹੋ, ਲੱਗਦਾ ਕਿ ਇਹ ਅੰਕੜੇ ਇੰਨੇ ਕੁ ਕਲੈਕਸ਼ਨ ਦੇ ਵੱਧ ਜਾਣਗੇ ਕਿ ਸਰਕਾਰ 'ਤੇ ਕਰਜ਼ਾ ਜਿਹੜਾ ਉਹ ਜਲਦੀ ਆਪਾਂ ਪੰਜਾਬ ਕਰਜ਼ਾ ਮੁਕਤ ਦੇਖਾਂਗੇ?
ਨਹੀਂ ਨਹੀਂ, ਤੁਸੀਂ ਦੇਖੋ ਵੀ ਪਿਛਲੀ ਸਰਕਾਰ ਨੇ, ਅਸੀਂ ਤਾਂ ਕਰਜ਼ੇ ਦਾ ਸਿਰਫ ਵਿਆਜ ਵੀ ਮੋੜ ਰਹੇ ਹਾਂ ਨਾਲ, ਤੇ ਬਿਜਲੀ ਵੀ ਦੇਖੋ ਅਸੀਂ ਦੇ ਰਹੇ ਹਾਂ ਲੋਕਾਂ ਨੂੰ, ਪਚਾਸੀ ਪਰਸੈਂਟ ਲੋਕਾਂ ਨੂੰ, ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ ਬਿਜਲੀ ਦੇਣ ਤੋਂ ਬਾਅਦ ਵੀ ਅਸੀਂ ਫਿਰ ਵੀ ਦੂਜੀਆਂ ਸਰਕਾਰਾਂ ਨੂੰ ਤਿੰਨ ਹਾਲ ਤੇ ਕੋਈ ਮੇਰਾ ਮੈਨੂੰ ਨਹੀਂ ਲੱਗਦਾ ਵੀ ਕਰਜ਼ਾ ਤਾਂ ਸਾਰੀਆਂ ਸਰਕਾਰਾਂ ਲੈਂਦੀਆਂ ਹੈਗੀਆਂ, ਉਹ ਕਿਸੇ ਡਿਵੈਲਪਮੈਂਟ ਵਾਸਤੇ ਲੈ।
ਹੂੰ ਪਰ ਆਪੋਜੀਸ਼ਨ ਪਾਰਟੀ ਇਹ ਕਹਿੰਦੀ ਹੈ, ਕਹਿੰਦੇ ਇਹਨਾਂ ਸਰਕਾਰ ਪੰਦਰਾਂ ਸਾਲਾਂ 'ਚ ਕੋਈ ਕਰਜ਼ਾ ਨਹੀਂ ਲਿਆ ਜਿੰਨਾ ਆਮ ਆਦਮੀ ਪਾਰਟੀ ਨੇ ਤਿੰਨ ਸਾਲਾਂ 'ਚ ਕਰਜ਼ਾ ਸਿਰ ਚੜ੍ਹਾਤਾ।
ਕਿਉਂ ਨਹੀਂ ਲਗਾ? ਤੇ ਜਦੋਂ ਅਸੀਂ ਜਦੋਂ ਇਹਨਾਂ ਜਦੋਂ ਇਹਨਾਂ ਨੇ ਸਰਕਾਰ ਤੋਂ ਗਏ ਆ, ਤਿੰਨ ਲੱਖ ਕਰੋੜ ਰੁਪਈਆ ਸੀ ਸਾਡੇ ਤੇ, ਤੇ ਅਸੀਂ ਤਾਂ ਸੁੱਧੀ ਇਨਕਰੀਜ਼ ਕੀਤੀ ਹੈ।
ਹੂੰ
ਤੁਸੀਂ ਜੀ ਐਸ ਟੀ ਤੁਹਾਨੂੰ ਮੈਂ ਫਿਗਰ ਦਿੱਤੀ ਹੈ, ਤੁਸੀਂ ਦੇਖੋ ਬੱਤੀ ਪਰਸੈਂਟ ਦੀ ਇਨਕਰੀਜ਼ ਹੈਗੀ ਹੈ।
ਹੂੰ
ਕਿਸੇ ਨੂੰ ਕੋਈ ਤੰਗ ਪਰੇਸ਼ਾਨੀ, ਆਰਾਮ ਨਾਲ ਆ ਰਿਹਾ ਕੋਈ। ਜਿਸ ਜੇ ਜੇ ਕਿਸੇ ਨੂੰ ਅਸੀਂ ਕੋਈ ਵਪਾਰੀ ਦੀ ਕੋਈ ਤੰਗ ਪਰੇਸ਼ਾਨੀ ਵਾਲੀ ਗੱਲ ਵੀ ਹੁੰਦੀ ਹੈ, ਮੈਂ ਉਹਨਾਂ ਨੂੰ ਸੈਟੀਸਫਾਈ ਕਰਾਈਦਾ। ਡਿਪਾਰਟਮੈਂਟ ਬੜਾ ਫਰੈਂਡਲੀ ਨਾਮ ਹੈ ਕਿ ਤੁਸੀਂ ਸਿੱਧੇ ਜਾ ਕੇ ਮਿਲੋ, ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਕੋਈ ਤੁਹਾਡਾ ਕੋਈ ਵਿੱਚ ਵਿਚੋਲੀਆ ਨਹੀਂ ਬੈਠਾ ਵੀ ਤੁਹਾਡੇ ਤੋਂ ਕੋਈ ਹਿੱਸੇਦਾਰੀ ਮੰਗੂਗਾ। ਤੁਸੀਂ ਸਿੱਧਾ ਜਾ ਕੇ ਗੱਲ ਕਰੋ, ਕੋਈ ਪ੍ਰੋਬਲਮ ਹੈਗੀ ਆ। ਹੁਣ ਹੁਣ ਵੀ ਜੇ ਕੋਈ ਵਿਰੋਧੀ ਇਹ ਗੱਲ ਕਹਿ ਰਿਹਾ ਵੀ ਇੰਸਪੈਕਸ਼ਨਾਂ ਸ਼ੁਰੂ ਕਰਤੀ ਹੈ ਚਾਰ ਸਾਹਿਬ, ਨਹੀਂ, ਉਹ ਇੰਸਪੈਕਸ਼ਨਾਂ ਜਿਹੜੀਆਂ ਹੈਗੀਆਂ ਇਹ ਉਹਨਾਂ ਲਈ ਹੈਗੀਆਂ ਜਿਹੜੇ ਕਿ ਸਰਕਾਰ ਨੂੰ ਟੈਕਸ ਨਹੀਂ ਦਿੰਦੇ।
ਹਾਂ ਹਾਂ
ਜਿਹੜੀ ਟੈਕਸ ਜਿਹੜੀ ਉਹਨਾਂ ਲਈ ਹੈ ਵੀ ਆਨਲਾਈਨ, ਜਿਹੜਾ ਅੱਜ ਸਿਸਟਮ ਆਨਲਾਈਨ ਹੈ, ਜੇ ਤੁਸੀਂ ਕਿਸੇ ਵਪਾਰੀ ਨੇ ਦਸ ਲੱਖ ਰੁਪਇਆ ਮੈਂ ਐਗਜ਼ਾਮਪਲ ਦੇਣਾ ਭਰਿਆ, ਉਹ ਇੱਕ ਕੁਆਟਰ ਦਾ ਦਸ ਲੱਖ ਭਰਿਆ, ਅਗਲੇ ਕੁਆਟਰ 'ਚ ਉਹ ਦੋ ਲੱਖ ਰਹਿ ਗਿਆ, ਉਹਦੇ 'ਚ ਦੱਸੋ, ਜਾਂ ਤਾਂ ਉਹ ਐਕਸਪਲੇਨ ਕਰੂਗਾ, ਦੱਸੂਗਾ ਡਿਪਾਰਟਮੈਂਟ ਨੂੰ ਮੇਰਾ ਆਹ ਰੀਜ਼ਨ ਰਹਿ ਗਏ, ਲੜਾਈ ਲੱਗ ਗਈ, ਕਰੋਨਾ ਆ ਗਿਆ, ਜਾਂ ਕੋਈ ਵੀ ਰੀਜ਼ਨ ਦਊਗਾ, ਜਾਂ ਮੇਰੀ ਦੁਕਾਨ ਬੰਦ ਰਹੀ, ਜਾਂ ਮੇਰਾ ਵਪਾਰ ਬੰਦ ਰਿਹਾ, ਜਾਂ ਮੈਂ ਮੇਰੇ ਹੜਤਾਲ ਹੋ ਗਈ, ਇਹ ਉਹਨੇ ਦੱਸਣਾ।
ਹਾਂ ਹਾਂ
ਇਹ ਉਹਨਾਂ ਲਈ ਹੈ ਵੀ ਜਿਹੜੇ ਟੈਕਸ ਦੀ ਘਟ ਗਿਆ, ਨਾ ਕਿ ਇਹ ਆਮ ਵਪਾਰੀ ਲਈ ਹੈ।
ਹਾਂ ਹਾਂ
ਤੇ ਮੈਨੂੰ ਵਿਰੋਧੀ ਹਮੇਸ਼ਾ ਇਹ ਗੱਲ ਉਛਾਲ ਰਿਹਾ ਵੀ ਇਹਨਾਂ ਨੇ ਇੰਸਪੈਕਸ਼ਨਾਂ ਨਹੀਂ ਕੋਈ। ਮੈਂ ਜਾਣਦਾ ਜੋ ਉਹਨਾਂ ਨੂੰ ਜਦੋਂ ਗੱਲ ਕਰੀਦੀ, ਉਹਨਾਂ ਸੇ ਮੈਂ ਪੁੱਛਦਾ ਮੈਂ ਸਾਰੇ ਵਪਾਰੀ ਨੂੰ ਵੀ ਦੱਸੋ ਵਪਾਰੀ ਖੁਸ਼ ਹੈ?
ਹਾਂ ਵਪਾਰੀ ਖੁਸ਼ ਨੇ ਸਾਰੇ?
ਉਹ ਮੈਂ ਪੁੱਛਿਆ ਦੱਸੋ ਕਿਹਦੇ ਰੇਟ ਪਈ ਹੈ, ਕੋਈ ਹੱਥ ਨਹੀਂ, ਕਹਿੰਦੇ ਨਹੀਂ ਜੀ।
ਹਾਂ
ਜੇ ਕਿਸੇ ਦੀ ਮੈਂ ਉਹਨਾਂ ਨੂੰ ਦੱਸਦਾ ਵੀ ਤੁਸੀਂ ਘਬਰਾਓ ਨਾ, ਇਹ ਤੁਹਾਡੇ ਤੇ ਕਿਸੇ ਲਈ ਜਿਹੜਾ ਟੈਕਸ ਨਹੀਂ ਦਿੰਦਾ ਵੀ ਉਹਨਾਂ ਲਈ ਹੈ ਇਹ। ਉਸ ਗੱਲ ਤੇ ਐਸੋਸੀਏਸ਼ਨ ਸਹਿਮਤ ਹੁੰਦੀ ਹੈ ਵੀ ਜਿਹੜਾ ਨਹੀਂ ਦਿੰਦਾ ਅਸੀਂ ਵੀ ਨਹੀਂ ਸਪੋਰਟ ਕਰਦੇ।
ਹਾਂ
ਤੇ ਨੈਚੁਰਲੀ ਜੇ ਕੋਈ ਗਲਤ ਕਰੂਗਾ ਤਾਂ ਲਈ ਤਾਂ ਮੈਂ ਵੀ ਨਹੀਂ ਜ਼ਿੰਮੇਵਾਰ, ਨਾ ਡਿਪਾਰਟਮੈਂਟ ਜ਼ਿੰਮੇਵਾਰ, ਨਾ ਸਰਕਾਰ, ਉਹਨਾਂ ਨੂੰ ਭਰਨਾ ਚਾਹੀਦਾ ਹੈ ਕਿ ਜਿਹੜਾ
ਅੱਛਾ, ਤੁਹਾਡੇ ਲਈ ਇੱਕ ਵੱਡਾ ਚੈਲੰਜ ਨਹੀਂ ਹੈਗਾ? ਕਿਉਂਕਿ ਤੁਸੀਂ ਦੱਸਿਆ ਕਿ ਮੈਂ ਪੂਰੇ ਪੰਜਾਬ ਦੇ ਵਿੱਚ ਮੀਟਿੰਗ ਕਰ ਰਿਹਾ, ਖਾਸ ਤੌਰ 'ਤੇ ਜਿਹੜੇ ਸ਼ਹਿਰੀ ਲੋਕ ਨੇ ਨਾ, ਉਹ ਜੀ ਐਸ ਟੀ ਵੀ ਭਰਦੇ ਨੇ, ਉਹ ਅਵੇਅਰ ਵੀ ਹੁੰਦੇ ਨੇ। ਖਾਸ ਤੌਰ 'ਤੇ ਪਿੰਡਾਂ ਦੀ ਗੱਲ ਕੀਤੀ ਜਾਵੇ, ਕਈ ਇੱਦਾਂ ਦੇ ਏਰੀਏ ਨੇ, ਤੁਸੀਂ ਦੱਸਿਆ ਮੈਂ ਉੱਥੇ ਜਾ ਕੇ ਵੀ ਮੀਟਿੰਗਾਂ ਕੀਤੀਆਂ ਜਿੱਥੇ ਕੋਈ ਇੰਡਸਟਰੀਜ਼ ਵਾਲੀ ਇੰਨੀ ਨਹੀਂ ਹੈਗੀ। ਉਹ ਵੱਡਾ ਚੈਲੰਜ ਨਹੀਂ ਤੁਹਾਡੇ ਕੋਲ ਹੁੰਦਾ ਲੋਕਾਂ ਨੂੰ ਸਮਝਾਉਣ ਵਾਸਤੇ?
ਨਹੀਂ। ਅੱਜ ਕੱਲ੍ਹ ਦਾ ਦੇਖੋ ਬੜਾ ਵਧੀਆ ਇਲੈਕਟ੍ਰੋਨਿਕ ਯੁੱਗ ਹੈਗਾ। ਐ ਜੀ ਮੈਨੂੰ ਲੱਗਦਾ ਨਹੀਂ ਕਿ ਜਿਹੜਾ ਪਿੰਡ ਦਾ ਵਪਾਰੀ ਵੀ ਹੈਗਾ, ਚਾਹੇ ਛੋਟਾ ਵਪਾਰੀ ਹੈ, ਉਹ ਵੀ ਮੈਂ ਦੇਖਿਆ, ਮੈਂ ਇੱਕ ਪਿੱਛੇ ਜਿਹੇ ਅੰਮ੍ਰਿਤਸਰ ਦੇ ਮੈਨੂੰ ਦੋ ਤਿੰਨ ਵਪਾਰੀ ਮਿਲੇ, ਛੋਟੇ ਵਪਾਰੀ ਜਿਹੜੇ ਹੈਗੇ ਆ, ਕਹਿੰਦੇ ਸਾਡੇ ਕੋਲ ਕੰਪੋਜੀਸ਼ਨ ਸਕੀਮ ਹੈਗੀ ਆ। ਦੱਸੋ, ਕਦੇ ਸੋਚਿਆ ਸੀ ਪਿੰਡਾਂ ਦੇ ਵਿੱਚ ਕੰਪੋਜੀਸ਼ਨ ਸਕੀਮ ਹੋਊਗੀ?
ਹੂੰ ਹੂੰ
ਤੇ ਐਜੀ ਕੋਈ ਗੱਲ ਨਹੀਂ ਹੈਗੀ, ਜਿਹੜਾ ਪਿੰਡ ਦਾ ਵਪਾਰੀ ਵੀ, ਛੋਟੇ ਵਿਧਾਨ ਸਭਾ ਦਾ ਵਪਾਰੀ ਵੀ ਹੈ, ਉਹ ਵੀ ਕਹਿੰਦਾ ਮੈਂ ਨੰਬਰ ਲਵਾਂ।
ਇਹ ਤੁਸੀਂ ਕੈਂਪ ਲਾ ਕੇ ਅਵੇਅਰ ਕਰ ਰਹੇ ਹੋ ਨਾਲ ਨਾਲ
ਨਹੀਂ, ਮੈਂ ਕੈਂਪ ਨਹੀਂ ਲਗਾਉਂਦਾ।
ਮੀਟਿੰਗਸ ਕਰ ਰਹੇ ਹੋ?
ਮੀਟਿੰਗਸ ਜਿਹੜੀਆਂ ਹੁੰਦੀਆਂ ਉਹ ਡਿਪਾਰਟਮੈਂਟਸ ਔਰ ਪਲੱਸ ਉਹਨਾਂ ਨੂੰ ਦੱਸਿਆ ਜਾਂਦਾ ਵੀ ਤੁਸੀਂ ਸਾਰੀ ਐਸੋਸੀਏਸ਼ਨ ਨੂੰ ਫੋਨ ਕਰਕੇ ਉਹਨਾਂ ਨੂੰ ਬੁਲਾ ਕੇ, ਜਿੰਨੀਆਂ ਵੀ ਐਸੋਸੀਏਸ਼ਨ ਜਿਹੜੇ ਵੀ ਸੈਕਟਰ ਦੀਆਂ ਹੈਗੀਆਂ, ਚਾਹੇ ਉਹ ਹੋਟਲ ਐਸੋਸੀਏਸ਼ਨ, ਚਾਹੇ ਉਹ ਭੱਠਾ ਐਸੋਸੀਏਸ਼ਨ ਹੈ, ਚਾਹੇ ਕੱਪੜਾ ਮਾਰ ਕੱਪੜਾ ਐਸੋਸੀਏਸ਼ਨ ਹੈ, ਚਾਹੇ ਲੋਹੇ ਵਾਲੇ ਆ, ਐਨੀ ਕੋਈ ਵੀ, ਸਭ ਨੂੰ ਬੁਲਾ ਲਈਦਾ। ਉਹ ਲਗਭਗ ਡੇਢ ਦੋ ਸੌ ਬੰਦਾ ਪਰਸਨ ਹੋ ਜਾਂਦਾ। ਉਹ 'ਚ ਵਨ ਬਾਈ ਵਨ ਸਭ ਤੋਂ ਕਮੈਂਟਸ ਲੈ ਲੈਂਦੇ ਆ। ਉਹਨਾਂ ਦੀ ਜਿਹੜੀ ਪ੍ਰੋਬਲਮਸ ਹੁੰਦੀ ਹੈ, ਲਾਸਟ 'ਚ ਕਨਕਲੂਡ ਕਰ ਦਈਦਾ ਵੀ ਆਹ ਪ੍ਰੋਬਲਮਸ ਇੱਥੇ ਹੈ। ਜੇ ਕੋਈ ਮੌਕੇ 'ਤੇ ਹੱਲ ਹੁੰਦੀ, ਕੋਈ ਡਿਸਪਿਊਟ ਹੁੰਦਾ, ਮੌਕੇ 'ਤੇ ਅਫਸਰ ਨੂੰ ਕਹਿ ਕੇ ਉਹਨਾਂ ਦਾ ਹੱਲ ਕਰਵਾ ਦਈਦਾ। ਜੇ ਕੋਈ ਪਾਲਿਸੀ ਮੈਟਰ ਹੁੰਦਾ, ਜੀ ਐਸ ਟੀ ਕੌਂਸਲ ਨਾਲ ਰਿਲੇਟਡ ਹੁੰਦਾ, ਉਹ ਸਾਡੇ ਜਿਹੜੇ ਫਾਈਨੈਂਸ ਮਿਨਿਸਟਰ ਸਾਹਿਬ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਜਾਂ ਸੀ ਐਮ ਸਾਹਿਬ ਪਤਾ। ਅਤੇ ਉਹਦੇ ਨਾਲ ਕੀ ਹੁੰਦਾ ਵਪਾਰੀ ਨੂੰ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਬੜੀ ਵਧੀਆ, ਉਹ ਕਹਿੰਦੇ ਇਹ ਪਹਿਲੀ ਵਾਰ ਹੋਇਆ ਵੀ ਸਾਡੀ ਗੱਲ ਆ ਕੇ ਕਿਸੇ ਨੇ ਸੁਣੀ ਨਹੀਂ, ਤਾਂ ਸਾਨੂੰ ਸੁਣਿਆ ਕਿਸੇ ਨੇ ਨਹੀਂ।
ਹੂੰ ਹੂੰ
ਅਸੀਂ ਤਾਂ ਕਹਿੰਦੇ ਇਸ ਗੱਲ ਤੋਂ ਖੁਸ਼ ਹੈ ਵੀ ਤੁਸੀਂ ਆ ਕੇ ਸਾਡੀ ਗੱਲ ਸੁਣ ਲਈ, ਸਾਨੂੰ ਕਿਸੇ ਨੇ ਇਹ ਪੁੱਛਿਆ ਨਹੀਂ ਸੀ ਵੀ ਡਿਪਾਰਟਮੈਂਟ ਨਾਲ ਬਿਠਾ ਕੇ ਸਾਡੀ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਹੂੰ ਹੂੰ
ਇਹ ਤਾਂ ਸੀ ਐਮ ਭਗਵੰਤ ਮਾਨ ਦੇ, ਫਾਈਨੈਂਸ ਮਿਨਿਸਟਰ ਸਾਹਿਬ ਦਾ ਇੱਕ ਬਹੁਤ ਵਧੀਆ ਦੇਣ ਹੈ ਪੰਜਾਬ ਨੂੰ ਵੀ ਉਹਨਾਂ ਨੇ ਇੱਕ ਪੰਜਾਬ ਦਾ Punjab State Traders Commission ਦਾ ਗਠਨ ਕੀਤਾ ਔਰ ਮਜ਼ਬੂਤ ਕੀਤਾ ਵਪਾਰੀ ਨੂੰ। ਇਹ ਸਭ ਤੋਂ ਵੱਡੀ ਇੱਕ ਬਹੁਤ ਵੱਡੀ ਚੀਜ਼ ਹੈਗੀ ਜਿਹਦੇ ਨਾਲ ਕੋਈ ਵਪਾਰੀ, ਮੈਨੂੰ ਮੈਨੂੰ ਲੱਗਦਾ ਵਪਾਰੀ ਬੜਾ ਜੁੜ ਰਿਹਾ ਇਹਦੇ ਨਾਲ। ਔਰ ਮੈਂ ਵਪਾਰੀ ਨੂੰ ਜੋੜਨ ਲਈ ਇੱਕ ਹੋਰ ਉਪਰਾਲਾ ਕਰ ਰਿਹਾ ਵੀ ਵਪਾਰੀਆਂ ਨੂੰ ਉਹਨਾਂ ਦੀ ਹਰ ਡਿਪਾਰਟਮੈਂਟ, ਹਰ ਐਸੋਸੀਏਸ਼ਨ ਤੋਂ ਮੈਂ ਇੱਕ ਇੱਕ ਪਰਸਨ ਲੈ ਕੇ ਉਹਨਾਂ ਨੂੰ ਮੈਂ ਐਡਵਾਈਜ਼ਰੀ ਕਮੇਟੀ ਬਣਾ ਤਾ ਬਣਾ ਦੇਣਾ ਵੀ ਜਿਹੜੇ ਛੋਟੇ ਛੋਟੇ ਮਸਲੇ ਆ ਤੁਹਾਡੇ, ਉਹ ਜਾ ਕੇ ਤੁਸੀਂ ਆਪ ਹੀ ਹੱਲ ਕਰ ਲਓ।
ਹੂੰ ਹੱਲ ਹੋਣ, ਹੂੰ
ਤਾਂ ਦੇਖੋ ਵਪਾਰੀ ਫਖਰ ਮਹਿਸੂਸ ਕਰਦਾ ਹੈ ਵੀ ਮੇਰੀ ਸਰਕਾਰ ਤੱਕ ਪਹੁੰਚ ਹੋਗੀ ਜਾਂ ਮੇਰੇ ਡਿਪਾਰਟਮੈਂਟ ਤੱਕ ਪਹੁੰਚ ਹੋਗੀ। ਦੱਸੋ, ਇੱਕ ਛੋਟੇ ਵਪਾਰੀ ਨੂੰ ਜੇ ਆਪਾਂ ਐਡਵਾਈਜ਼ਰੀ ਕਮੇਟੀ ਦਾ ਸਲਾਹ ਕਰਕੇ ਉਹਨਾਂ ਦੇ ਵੀ ਅਫਸਰ ਕੋਲ ਭੇਜ ਦਈਏ ਤੇ ਉਹ ਕਿੰਨਾ ਫਖਰ ਮਹਿਸੂਸ ਕਰੂਗਾ। ਮੈਂ ਹਰ ਜ਼ਿਲ੍ਹੇ ਦੇ ਵਿੱਚ ਇੱਕੀ ਤੋਂ ਲੈ ਕੇ ਇਕੱਤੀ ਬੰਦੇ, ਗਿਆਰਾਂ ਬੰਦੇ, ਜਿੱਥੇ ਵੀ ਜਿੰਨੇ ਮਿਲਦੇ ਆ, ਅੱਛੇ ਅੱਛੇ ਬੰਦੇ ਪਾਰਟੀ ਨਾਲ ਵੀ ਜੁੜਦੇ ਆ, ਸਰਕਾਰ ਨਾਲ ਵੀ ਜੁੜਦੇ ਆ ਔਰ ਵਪਾਰੀਆਂ ਦੇ, ਛੋਟੇ ਵਪਾਰੀਆਂ ਦੇ ਮਸਲੇ ਵੀ ਹੱਲ ਕਰਦੇ ਆ।
ਅਨਿਲ ਜੀ, ਇੱਕ ਗੱਲ ਨਾ ਬਹੁਤ ਟਰੈਵਲ ਹੋ ਰਹੀ ਹੈ, ਕਹਿੰਦੇ ਸਰਕਾਰ, ਮਾਨ ਸਰਕਾਰ ਦੇ ਵਿੱਚ ਕਹਿੰਦੇ ਅਫਸਰਸ਼ਾਹੀ ਬਹੁਤ ਭਾਰੀ ਹੈ, ਬਿਊਰੋਕਰੇਟਸ ਬਹੁਤ ਹੈ, ਮਤਲਬ।
ਨਹੀਂ ਸਰ, ਦੇਖੋ ਪਤਾ ਕੀ ਗੱਲ ਹੁੰਦੀ ਹੈ, ਪਹਿਲੀ ਸਰਕਾਰਾਂ 'ਚ ਕੀ ਹੁੰਦਾ ਸੀ, ਅਫਸਰ ਜਿਹੜੇ ਹੁੰਦੇ ਸੀ ਵੀ ਜਿਹੜੇ ਕਿ ਉਹਨਾਂ ਦੇ ਲਗਾਏ ਹੋਏ ਆ, ਉਹਨਾਂ ਦੇ ਸਾਰਾ ਕੁਛ ਆ, ਤਾਮ ਝਾਮ ਸਭ ਕੁਝ ਉਹਨਾਂ ਦਾ ਸੀ। ਅਸੀਂ ਤਾਂ ਨਵੇਂ ਆਏ ਆ, ਸਾਨੂੰ ਤਾਂ ਜਿਹੜਾ ਸਮਝਣ ਦਾ
ਨਹੀਂ, ਆਮ ਤੌਰ ਤੇ ਨਾ ਜਦੋਂ ਗੱਲ ਕਰਦੇ, ਕਹਿੰਦੇ ਯਾਰ ਇੱਕ ਜਥੇਦਾਰ ਹੁੰਦਾ ਸੀ ਜਿਹੜਾ ਬੜਕ ਮਾਰ ਦਿੰਦਾ ਸੀ, ਕਹਿੰਦਾ ਅੱਜ ਕੱਲ੍ਹ ਯਾਰ ਵਿਧਾਇਕ ਸਾਹਿਬ ਵੀ ਫੋਨ ਕਰ ਦੇਣ ਤੇ ਅਫਸਰ ਗੱਲ ਹੀ ਨਹੀਂ ਸੁਣਦਾ।
ਦੇਖੋ ਦੇਖੋ ਮੈਂ ਉਹੀ ਗੱਲ ਵੀ ਸੱਤਰ ਸਾਲ ਉਹਨਾਂ ਨੇ ਬੜਕਾਂ ਹੀ ਮਾਰੀਆਂ।
ਹੂੰ ਹੂੰ
ਜੇ ਅਸੀਂ ਦੇਖੋ ਆਮ ਘਰਾਂ ਦੇ ਅਸੀਂ ਲੋਕ ਆ, ਪੋਲੀਟੀਸ਼ਨ ਵਾਲੀ ਸਾਡੇ 'ਚ ਕੋਈ ਚੀਜ਼ ਹੀ ਹੈ ਨਹੀਂ।
ਹੂੰ ਹੂੰ
ਅਸੀਂ ਆਮ ਘਰਾਂ 'ਚ ਉੱਠ ਕੇ ਤੇ ਮੈਨੂੰ ਤਾਂ ਕੋਈ ਏ ਬੀ ਸੀ ਡੀ ਨਹੀਂ ਪਤਾ ਸੀ ਵੀ।
ਹੂੰ ਨਹੀਂ, ਬਿਊਰੋਕਰੇਟਸ ਤੋਂ ਰਾਈਟਸ ਮਿਲੇ ਆ, ਹੁਣ ਦਬਦਬਾ ਚੱਲ ਰਿਹਾ, ਇਹ ਤੁਸੀਂ ਆਪਣੀ ਉਪਲਬਧੀ ਸਮਝਦੇ ਹੋ?
ਹਾਂ, ਮੈਂ ਉਹੀ ਮੈਂ ਮੈਂ ਤੁਹਾਨੂੰ ਸਾਰੀ ਗੱਲ ਦੱਸ ਰਿਹਾ ਵੀ ਮੈਨੂੰ ਨਾ ਸਾਲ ਭਰ, ਬਿਲਕੁਲ ਤੁਹਾਡੀ ਗੱਲ ਹੈ ਵੀ ਨਏ ਹੈਗੇ ਆ, ਸਾਨੂੰ ਸਮਝਣ 'ਚ ਟਾਈਮ ਲੱਗਦਾ। ਮੈਂ ਬਿਊਰੋਕ੍ਰੇਸੀ ਨੂੰ ਸਮਝਿਆ ਜਾਂ ਉਹਨਾਂ ਨਾਲ ਬੈਠੇ ਜਾਂ ਉਹਨਾਂ ਨਾਲ ਕੋਈ ਗੱਲਬਾਤ ਕੀਤੀ, ਤੇ ਉਹਦੇ 'ਚ ਜਿਹੜਾ ਜੇ ਤੁਹਾਨੂੰ ਕੋਈ ਪਾਵਰ ਮਿਲੀ ਹੈ,
ਹੂੰ ਹੂੰ
ਉਹ 'ਚ ਇਸਤੇਮਾਲ ਤੁਸੀਂ ਕਰਨਾ, ਨਾ ਕਿ ਬਿਊਰੋਕ੍ਰੇਸੀ ਨੇ ਦੱਸਣਾ।
ਹੂੰ ਹੂੰ
ਪਾਵਰ ਨੂੰ ਇਸਤੇਮਾਲ ਜਿਹੜਾ ਕਰ ਲੇਗਾ ਅੱਛੇ ਢੰਗ ਨਾਲ, ਉਸ ਉਹ ਸਭ ਸਹੀ ਹੈ।
ਹੂੰ
ਮੈਂ ਦੇਖੋ ਆਪਦੇ ਡਿਪਾਰਟਮੈਂਟ 'ਚ ਜਿੰਨੀ ਕੁ ਮੇਰੀ ਕੋਈ ਜ਼ਿੰਮੇਵਾਰੀ ਹੈਗੀ, ਜੋ ਵੀ ਮੇਰੇ ਕੋਲ ਜ਼ਿੰਮੇਵਾਰੀ ਹੈ, ਮੈਂ ਨਹੀਂ ਮੈਨੂੰ ਨਹੀਂ ਲੱਗਦਾ ਵੀ ਮੈਂ ਅਫਸਰਾਂ ਦਾ ਅਫਸਰ
ਆਮ ਤੌਰ ਤੇ ਨਾ ਇਹ ਗੱਲ ਕਹਿੰਦੇ ਨੇ, ਕਹਿੰਦੇ ਕਿ ਡਿਪਾਰਟਮੈਂਟ ਜਿਹੜੇ ਨੇ ਉਹ ਸਰਕਾਰਾਂ ਚਲਾਉਂਦੀਆਂ ਸੀਗੀਆਂ, ਲੀਡਰ ਚਲਾਉਂਦੇ ਸੀ, ਕਹਿੰਦੇ ਅੱਜ ਕੱਲ੍ਹ ਉਲਟ ਹੋ ਰਿਹਾ ਵਾ।
ਨਹੀਂ ਨਹੀਂ ਦੇਖੋ ਤੁਸੀਂ ਮੈਂ ਜਿਹੜੇ ਡਿਪਾਰਟਮੈਂਟ ਨਾਲ ਮੈਂ ਰਿਲੇਟਡ ਹੈ, ਤੁਸੀਂ ਦੇਖੋ ਇਨਕਰੀਜ਼ ਮਿਲੀ ਹੈ, ਚਾਹੇ ਐਕਸਾਈਜ਼ ਚਾਹੇ ਉਹ ਜੀ ਐਸ ਟੀ ਚਾਹੇ ਉਹ ਇਸ ਕਰਕੇ ਹੀ ਮਿਲੀ ਨਾ, ਜੇ ਬਿਊਰੋਕ੍ਰੇਸੀ ਦਾ ਵੀ ਸਾਥ ਹੈਗਾ ਤੇ ਪੋਲੀਟੀਸ਼ੀਅਨ ਦਾ ਵੀ ਸਾਥ ਹੈਗਾ।
ਹੂੰ ਹੂੰ
ਜੇ ਮੈਂ ਕਿਤੇ ਰੈਵਨਿਊ ਵਾਸਤੇ ਕਹਿਣਾ, ਉਹ ਬੜੇ ਪੋਜ਼ੀਟਿਵ ਵੇ ਨਾਲ ਕਹਿਣਾ ਵੀ ਸਰਕਾਰ ਨੂੰ ਯਾਰ
ਮੈਂ ਤੁਸੀਂ ਉਹ ਗੈਪ ਭਰਨ ਦੀ ਕੋਸ਼ਿਸ਼ ਕੀਤੀ ਆ ਆਪਸ ਵਿੱਚ
ਵੀ ਬ੍ਰਿਜ ਦਾ ਕੰਮ ਕਰਨਾ ਵੀ ਮੈंने ਮੈਨੂੰ ਮੇਰਾ ਜਿਹੜਾ ਰੋਲ ਹੈਗਾ ਵੀ ਮੈਂ ਆਪਦੇ ਜਿਹੜੇ ਡਿਪਾਰਟਮੈਂਟ ਦੇ ਲੋਕ ਉਹਨਾਂ ਦਾ ਵੀ ਮੈਂ ਪੋਜ਼ੀਟਿਵ ਰੱਖਣਾ, ਵਪਾਰੀ ਦੀ ਵੀ ਸੁਣਨੀ ਹੈ ਤੇ ਸਰਕਾਰ ਨੂੰ ਕੁਛ ਨਾ ਕੁਛ ਜਿਹੜੀ ਰੈਵਨਿਊ ਹੈ, ਚਾਹੇ ਕੋਈ ਪਾਲਿਸੀ ਮੈਟਰ ਹੈ, ਚਾਹੇ ਕੋਈ ਗ੍ਰੀਵੈਂਸ ਹੈ, ਉਹਨੂੰ ਮੈਂ ਸਹੀ ਢੰਗ ਨਾਲ ਸਰਕਾਰ ਤੱਕ ਤੇ ਵਪਾਰੀ ਨੂੰ ਖੁਸ਼ ਕਰਨਾ। ਔਰ ਮੈਨੂੰ ਮੈਂ ਮੈਨੂੰ ਆਪਣੇ ਆਪ 'ਤੇ ਮਾਣ ਹੈ ਵੀ ਪੰਜਾਬ 'ਚ ਜਿੱਥੇ ਵੀ ਮੈਂ ਗਿਆ, ਜਿੰਨੇ ਵੀ ਵਪਾਰੀ ਮੈਨੂੰ ਐਸੋਸੀਏਸ਼ਨਾਂ ਮਿਲਦੀਆਂ, ਉਹ ਸਰਕਾਰ ਤੋਂ ਖੁਸ਼ ਹੈ ਔਰ ਇਸ ਜਿਹੜਾ Commission ਤੋਂ ਖੁਸ਼ ਹੈ ਵੀ ਸਾਡੇ ਲਈ ਮਾਨ ਸਰਕਾਰ ਨੇ ਇਹ ਬਹੁਤ ਵਧੀਆ ਇੱਕ ਜਰੀਆ ਬਣਾਇਆ ਵੀ ਜਿਹਦੇ ਨਾਲ ਕਿ ਅਸੀਂ ਆਪਦੀ ਗੱਲ ਸਰਕਾਰ ਤੱਕ ਭੇਜ ਸਕਦੇ ਹਾਂ।
ਹੂੰ ਚਲੋ ਅਨਿਲ ਜੀ, ਆਖਿਰ ਦੇ ਵਿੱਚ ਜਿਹੜੇ ਦਰਸ਼ਕ ਸਾਡੇ ਨੇ ਇਹ ਇੰਟਰਵਿਊ ਤੁਹਾਡਾ ਦੇਖ ਰਹੇ ਨੇ, ਹਨਾ, ਚਾਹੇ ਉਹ ਛੋਟਾ ਵਪਾਰੀ, ਵੱਡਾ ਵਪਾਰੀ ਹੈ, ਤੁਸੀਂ ਲਾਸਟ ਤੁਹਾਡਾ ਮੈਸੇਜ ਕੀ ਹੈ ਵਪਾਰੀਆਂ ਨੂੰ?
ਮੇਰਾ ਤਾਂ ਇਹੀ ਸਾਰੇ ਪੰਜਾਬ ਦੇ ਚਾਹੇ ਵੱਡਾ ਵਪਾਰੀ ਹੈ, ਚਾਹੇ ਛੋਟਾ ਵਪਾਰੀ ਹੈ, ਚਾਹੇ ਇੰਡਸਟਰੀਲਿਸਟ ਹੈਗਾ, ਵੀ ਜੇ ਅਸੀਂ ਪੰਜਾਬ ਦੇ ਵਿੱਚ ਪੰਜਾਬ ਦੀ ਤਰੱਕੀ ਦੇ ਲਈ ਜੇ ਅਸੀਂ ਰੰਗਲਾ ਪੰਜਾਬ ਜੇ ਬਣਾਉਣਾ, ਜਿਹੜਾ ਸਾਡਾ ਸੁਪਨਾ ਹੈ ਸਾਡੀ ਪਾਰਟੀ ਦਾ, ਸਾਡੇ ਸੀ ਐਮ ਦਾ ਅਰਵਿੰਦ ਕੇਜਰੀਵਾਲ ਦਾ ਰੰਗਲਾ ਪੰਜਾਬ, ਜਿਹੜਾ ਅਸੀਂ ਪਿੱਛੇ ਕਈ ਦਹਾਕਿਆਂ ਤੋਂ ਅਸੀਂ ਜਿਹੜਾ ਪਹਿਲੇ ਨੰਬਰ 'ਤੇ ਅੱਜ ਵੀਹਵੇਂ ਨੰਬਰ 'ਤੇ ਚਲੇ ਗਿਆ। ਅਬ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਰੇ ਪੰਜਾਬ ਦੇ ਇੰਡਸਟਰੀਸਟ ਨੂੰ, ਵਪਾਰੀਆਂ ਨੂੰ ਵੀ ਤੁਸੀਂ ਆਰਾਮ ਨਾਲ ਕੰਮ ਕਰੋ, ਆਰਾਮ ਨਾਲ ਬਿਜ਼ਨਸ ਕਰੋ ਤੇ ਆਰਾਮ ਨਾਲ ਇੰਡਸਟਰੀ ਲਗਾਓ। ਤੁਹਾਡੇ 'ਤੇ ਕੋਈ ਪ੍ਰੈਸ਼ਰ ਨਹੀਂ ਹੈ, ਕੋਈ ਵੀ ਨਹੀਂ ਹੈ, ਸਰਕਾਰ ਤੁਹਾਡੇ ਨਾਲ ਹੈ। ਤੁਸੀਂ ਵੱਧ ਤੋਂ ਵੱਧ ਸਰਕਾਰ ਦੇ ਵਿੱਚ ਆਪਦਾ ਸਹਿਯੋਗ ਕਰੋ, ਜੀ ਐਸ ਟੀ ਭਰੋ, ਰੈਵਨਿਊ ਦਿੰਦੇ ਹੋ, ਰੈਵਨਿਊ ਬਹੁਤ ਦਿੱਤਾ ਸਾਨੂੰ, ਹੋਰ ਵੱਧ ਚੜ੍ਹ ਕੇ ਦੋਗੇ ਤਾਂ ਉਹ ਜਿਹੜਾ ਪੈਸਾ ਉਹ ਆਪਣੇ 'ਤੇ ਹੀ ਲੱਗਣਾ, ਆਪਣੇ ਲੋਕਾਂ 'ਤੇ ਲੱਗਣਾ, ਆਪਣੇ ਬੱਚਿਆਂ 'ਤੇ ਲੱਗਣਾ, ਹੈਲਥ 'ਤੇ ਲੱਗਣਾ, ਯਾਨੀ ਪੰਜਾਬ ਦੀ ਜਿਹੜੀ ਇਨਫਰਾਸਟਰਕਚਰ ਆ ਉਸ 'ਤੇ ਲੱਗਣਾ, ਜਿਹਨਾਂ ਕਿ ਪੰਜਾਬ ਅੱਗੇ ਪਹਿਲੇ ਨੰਬਰ 'ਤੇ। ਸਾਡਾ ਜਿਹੜਾ ਸੁਪਨਾ ਇਸ ਸਰਕਾਰ ਦਾ, ਸੀ ਐਮ ਭਗਵੰਤ ਅਰਵਿੰਦ ਕੇਜਰੀਵਾਲ ਜੀ ਦਾ, ਅਸੀਂ ਉਹ ਕੋਸ਼ਿਸ਼ ਕਰਦੇ ਹਾਂ ਵੀ ਉਹ ਸਾਕਾਰ ਹੋਵੇ। ਅਤੇ ਇਹੀ ਸਾਰੇ ਪੰਜਾਬ ਦੇ ਜਿਹੜੇ ਵਪਾਰੀਆਂ ਨੂੰ ਮੇਰੀ ਬੇਨਤੀ ਹੈ ਵੀ ਮੈਂ ਆਪਦੇ ਜਿਹੜੇ ਬ੍ਰਿਜ ਦਾ ਕੰਮ ਕਰਨਾ, ਮੈਂ ਤੁਹਾਡੇ ਨਾਲ ਹਾਂ। ਮੈਨੂੰ ਤੁਹਾਡੀਆਂ ਕੋਈ ਵੀ ਮੁਸ਼ਕਲਾਂ ਹੈਗੀਆਂ, ਮੈਂ ਤੁਹਾਡੇ ਕੋਲ ਜਦੋਂ ਮਰਜ਼ੀ ਮੈਨੂੰ ਕਾਲ ਕਰ ਸਕਦੇ, ਮੈਨੂੰ ਮਿਲ ਸਕਦੇ, ਜਦੋਂ ਮਰਜ਼ੀ ਮੈਨੂੰ ਆਪਦੇ ਹਲਕੇ 'ਚ ਬੁਲਾ ਸਕਦੇ, ਮੈਂ ਆ ਜਾਊਂਗਾ। ਤੁਹਾਡੀ ਗੱਲ ਮੈਂ ਸਰਕਾਰ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਦਾ। ਜੇ ਕੋਈ ਗੱਲ ਨਹੀਂ ਵੀ ਪਹੁੰਚੀ, ਤੁਸੀਂ ਮੈਨੂੰ ਇਸ ਚੈਨਲ ਦੇ ਰਾਹੀਂ ਦੁਬਾਰਾ ਕੰਟੈਕਟ ਕਰ ਸਕਦੇ ਆ। ਮੈਂ ਸਾਰੇ ਸਰੋਤਾਂ ਦਾ ਅਤੇ ਸਾਰੇ ਪੰਜਾਬ ਦੇ ਵਪਾਰੀਆਂ ਦਾ, ਇੰਡਸਟਰੀ ਦਾ ਤਹਿ ਦਿਲੋਂ ਧੰਨਵਾਦ ਕਰਦਾ, The Summer News ਦਾ ਵੀ ਧੰਨਵਾਦ ਕਰਦਾ ਵੀ ਆ ਉਹਨਾਂ ਨੇ ਗੱਲ ਕਹਿਣ ਦਾ ਇਹ ਪਲੇਟਫਾਰਮ ਦਿੱਤਾ ਅਤੇ ਸਾਰਾ ਦਾ
ਠੀਕ ਹੈ ਸੁਨੀਲ ਜੀ, ਅਸੀਂ ਵੀ ਉਮੀਦ ਕਰਦੇ ਹਾਂ ਜੋ ਤੁਸੀਂ ਰੰਗਲਾ ਪੰਜਾਬ ਦਾ ਇੱਕ ਸੁਪਨਾ ਸਿਰਜਿਆ, ਉਹ ਸੁਪਨਾ ਤੁਹਾਡਾ ਪੂਰਾ ਹੋਵੇ, ਆਮ ਵਪਾਰੀ ਤੇ ਆਮ ਲੋਕ ਖੁਸ਼ ਰਹਿਣ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।